ਲੈ ਕੰਮ ਤਾਂ ਗਿਆ ਨਿਬੜਾ ਗੋਹੇ ਜੇ ਦਾ, ਹੁਣ ਝਾੜੂ ਕੱਢਦਾ ਫਟਾਫਟ। ਮੇਰੇ ਤਾਂ ਜਵਾਕ ਵੀ ਘਰੇ ਡੀਕਦਾ ਹੋਊਗਾ, ਰੋਟੀ ਤੋਂ ਬੈਠਾ ਹੋਊ। ਦੱਸ ਉਹਨੂੰ ਕੀ ਪਤਾ ਮੇਰੀ ਮੇਰੀ ਮਾਂ ਮੇਰੀ ਖਾਤਰ ਹੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਆ। ਬਸ ਮੇਰਾ ਤਾਂ ਕੁਛ ਬਣੇ ਨਾ ਬਣੇ, ਆਪਦੇ ਪੁੱਤ ਨੂੰ ਵੱਡਾ ਅਫਸਰ ਜ਼ਰੂਰ ਬਣਾਊ, ਸ਼ਰੀਕਾਂ ਨੂੰ ਦਿਖਾਊ ਵੀ ਹਾਂ ਮੇਰਾ ਪੁੱਤ ਵੀ ਕੁਛ ਹੈਗਾ। ਚੱਲ ਮਨਾ ਝਾੜੂ ਲਾ ਪਹਿਲਾਂ। ਲੈ ਮਾੜਾ ਤਾਈ ਨੂੰ ਦੱਸਦਾ ਵੀ ਮੈਂ ਜਾਨੀ ਆ, ਕੰਮ ਨਿਬੜ ਗਿਆ। ਤਾਈ ਕੰਮ ਨਿਬੜ ਗਿਆ, ਮੈਂ ਜਾਨੀ ਆ।
ਹਾਂ ਪੁੱਤ। ਕੱਲ੍ਹ ਨੂੰ ਸੁਦੇਹਾ ਆ ਜੀ, ਮੈਂ ਪਰਸੋਂ ਜਾਣਾ ਹੈਗਾ।
ਕੋਈ ਨਾ ਤਾਈ। ਅੱਛਾ ਅੱਛਾ, ਕੱਲ ਨੂੰ ਕੋਈ ਨਾ ਤਾਈ ਆਜੂ ਸਾਜਰੇ।
ਹਾਂ ਹਾਂ।
ਹੋਰ ਦੱਸ ਸੈਂਟੀ ਦਾ ਕੀ ਹਾਲ ਆ? ਠੀਕ ਆ?
ਵਧੀਆ, ਠੀਕ ਹੈ ਪੁੱਤ।
ਠੀਕ ਠਾਕ ਪਹੁੰਚ ਗਿਆ?
ਵਧੀਆ।
ਚੱਲ ਸ਼ੁਕਰ ਆ। ਕਹਿ ਦੀ ਕਿ ਤੇਰੀ ਚਾਚੀ ਯਾਦ ਕਰਦੀ ਸੀ।
ਕੋਈ ਨਹੀਂ, ਮੈਂ ਕਹਿ ਦੂੰਗੀ।
ਚੰਗਾ ਤਾਈ।
ਭਾਬੀ ਆ ਚਾਹ ਬਣਾਈਏ।
ਨਾ ਬਸ ਰਾਣੀ, ਤੂੰ ਦੱਸ ਕਦੋਂ ਆਈ ਤੂੰ?
ਮੈਨੂੰ ਹੋ ਗਏ ਦੋ ਤਿੰਨ ਮਹੀਨੇ।
ਅੱਛਾ, ਠੀਕ ਠਾਕ ਰਹੀ ਉਧਰ?
ਹਾਂਜੀ ਵਧੀਆ।
ਚੱਲ ਵਧੀਆ, ਹੁਣ ਦੁਬਾਰੇ ਜਾਏਂਗੀ ਬਾਹਰ ਆਪਦੇ ਭਾਈ ਨੂੰ ਲੈ ਜੀ ਜੋਤ ਨੂੰ।
ਠੀਕ ਹੈ ਜੀ, ਠੀਕ।
ਹੋਰ ਆਪ ਤਾਂ ਤੂੰ ਆਉਂਦੀ ਨਹੀਂ ਹੈਗੀ ਜਮੀ ਮਿਲਣ ਮੁਲਣ।
ਨਹੀਂ ਨਹੀਂ, ਆਜੋ ਚਾਹ ਬਣਾਈਏ ਅੰਦਰ।
ਨਹੀਂ ਨਹੀਂ ਬਸ ਮੇਰਾ ਤਾਂ ਸਾਰਾ ਕੰਮ ਪਿਆ, ਜੋਤ ਵੀ ਨਹੀਂ ਹੈਗਾ ਘਰੇ।
ਕੁਛ ਨਹੀਂ, ਤੁਸੀਂ ਤਾਂ ਹੀ ਲੰਘ ਜਾਣੇ, ਆਜੋ।
ਨਾ ਆਪ ਤਾਂ ਆਉਣਾ ਨਹੀਂ ਹੈਗਾ ਹੈ, ਮੈਨੂੰ ਇੰਨਾ ਕੰਮ ਹੁਣ ਉਧਰੋਂ ਨਿਬੇੜ ਕੇ ਤੇ ਅਜੇ ਘਰੇ ਪਿਆਗਾ।
ਕੋਈ ਨਾ, ਮੈਂ ਵੀ ਆਜੂ, ਪਹਿਲਾਂ ਤੁਸੀਂ ਆਜੋ, ਚਾਹ ਪੀ ਜਾਓ।
ਚੱਲ ਕੋਈ ਨਾ ਪੁੱਤ, ਫੇਰ ਆਉਂਗੀ, ਤੂੰ ਆ ਜੀ ਚੰਗਾ, ਮਾਰਨੀ ਗੇੜਾ।
ਠੀਕ ਹੈ ਜੀ, ਠੀਕ।
ਚੰਗਾ, ਹੋਰ ਘਰੇ ਠੀਕ ਨੇ ਸਾਰੇ?
ਹਾਂਜੀ ਹਾਂਜੀ, ਵਧੀਆ ਸਭ।
ਠੀਕ ਆ ਰਾਜੇ। ਇਹ ਤਾਂ ਜਿੰਦੇ ਗੁੰਡੇ ਲੱਗੇ ਪਏ ਨੇ, ਇਹ ਜੋਤ ਕਿੱਧਰ ਭੱਗ ਗਿਆ? ਲੈ ਦੱਸ, ਮੈਂ ਤਾਂ ਇਹਦੀ ਮੁੰਡੇ ਦੀ ਮਾਰੀ ਛੇਤੀ ਆਈ ਆਂ, ਆਪ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ।
ਜੋਤ ਓਏ ਘਰੀਆਂ?
ਕੌਣ ਆ ਇਹ, ਕਿਹੜਾ ਵਾਜਾ ਮਾਰਦਾ?
ਆਂਟੀ ਜੋਤ ਹੈਗਾ ਘਰੇ?
ਨਾ ਰਾਜੇ, ਜੋਤ ਤਾਂ ਹੈ ਨਹੀਂ ਘਰੇ, ਤੂੰ ਕੌਣ ਆ?
ਮੈਂ ਉਹ ਦੋਸਤ ਸੀ ਉਹਦਾ ਜੀ।
ਅੱਛਾ।
ਹਾਂ ਜੀ।
ਜੋਤ ਮੈਨੂੰ ਦੱਸ ਕੇ ਵੀ ਨਹੀਂ ਗਿਆ ਹੈਗਾ ਵੀ ਮੈਂ ਜਾਣਾ ਕਿੱਥੇ ਆ। ਮੈਂ ਤਾਂ ਕੰਮ ਤੇ ਗਈ ਸੀ, ਹੁਣ ਆ ਕੇ ਦੇਖਿਆ ਜੋਤ ਹੈ ਨਹੀਂ ਤੀ ਘਰੇ।
ਅੱਛਾ ਜੀ।
ਤੂੰ ਕਿਹਦਾ ਮੁੰਡਾ?
ਮੈਂ ਤਾਂ ਉੱਧਰੋਂ ਹੀ ਹਾਂ, ਬਾਹਰੋਂ ਹੀ ਹਾਂ ਜੀ।
ਬਾਹਰੋਂ? ਬਾਹਰੋਂ ਕਿਹਦਾ ਰਾਜੇ?
ਮੈਂ ਉਹ ਬਾਹਰੋਂ ਹੀ ਹਾਂ, ਬਾਹਰ ਬਾਹਰ ਬਾਹਰੇ ਬਾਹਰੇ ਘਰ ਸਾਡੇ।
ਕੀ ਕੰਮ ਸੀ?
ਕੁਛ ਨਹੀਂ, ਊਂ ਬਸ ਮਿਲਣਾ ਸੀ, ਥੋੜ੍ਹਾ ਜਿਹਾ ਕੰਮ ਸੀ ਜੀ।
ਮੈਂ ਤਾਂ ਪਹਿਲੀ ਵਾਰ ਦੇਖਿਆ ਤੈਨੂੰ ਰਾਜੇ, ਮੈਂ ਤਾਂ ਤਾਂ ਪੁੱਛਦੀ ਆ ਨਾ, ਪਹਿਲਾਂ ਕਦੇ ਦੇਖਿਆ ਨਹੀਂ।
ਕੋਈ ਨਹੀਂ ਜੀ, ਫੇਰ ਆ ਜਾਊਂ, ਫੇਰ ਆ ਜਾਊਂ।
ਠੀਕ ਆ ਰਾਜੇ। ਇਹ ਮੁੰਡਾ ਮੈਨੂੰ ਅਜੀਬ ਜਿਹਾ ਕਿਉਂ ਲੱਗਿਆ? ਅੱਖਾਂ ਜਿਹੀਆਂ ਵੀ ਚੜੀਆਂ ਪਈਆਂ ਸੀ। ਬਸ ਆਹੀ ਗੱਲਾਂ ਦਾ ਮੈਨੂੰ ਡਰ ਲੱਗਦਾ ਜੋਤ ਤੋਂ, ਵੀ ਕਿਤੇ ਇਹ ਜਿਹੇ ਲੰਡਰਾਂ ਨਾਲ ਰਲ ਕੇ ਕਿਤੇ ਇਹ ਲੰਡਰ ਹੀ ਨਾ ਹੋ ਜੇ ਮੁੰਡਾ। ਮੈਨੂੰ ਬਹੁਤ ਡਰ ਲੱਗਦਾ। ਹੁਣ ਪਤਾ ਨਹੀਂ ਕਿੱਥੇ ਗਿਆ, ਦੱਸ ਇਹੋ ਜਿਹਾ ਨਾ ਮਲਾਜੇ ਪਾ ਰੱਖੇ ਨੇ। ਹੇ ਰੱਬਾ, ਤੂੰ ਹੀ ਆ, ਮੈਂ ਤਾਂ ਦਿਨ ਰਾਤ ਇਸੇ ਦੀ ਮਾਰੀ ਮਰਦੀ ਫਿਰਦੀ ਆ। ਸਭ ਕੁਝ ਗਵਾ ਰੱਖਿਆ, ਮੇਰੇ ਪੁੱਤ ਨੂੰ ਨਾ ਗਵਾ ਲਾ ਮੈਂ। ਆ ਮੁੰਡੇ ਨੂੰ ਦੇਖ ਕੇ ਤਾਂ ਮੈਨੂੰ ਬਾਹਲਾ ਡਰ ਜਿਹਾ ਲੱਗਿਆ। ਲੈ ਮੈਂ ਤਾਂ ਭੁੱਲੀ ਫਿਰਦੀ ਆ, ਸੌਦਾ ਵੀ ਸਾਰਾ ਲਿਆਉਣ ਵਾਲਾ ਗਾ। ਆ ਸਾਬਣ ਇੰਨੀ ਕੁ ਤੇ ਇੰਨੀ ਕੁ ਵਰਤੀ ਗਈ, ਹੁਣ ਲਈ ਆਉਣੀ ਆ। ਭਾਂਡੇ ਤਾਂ ਗਏ ਮਾਂਜੇ। ਦੱਸ ਇਹ ਮੁੰਡਾ ਕਿੱਧਰੋਂ ਆ ਜਾਂਦਾ, ਇਹੀ ਸੌਦਾ ਲਿਆ ਦਿੰਦਾ। ਸਾਰੇ ਪਾਸੇ ਨਾ ਮੈਨੂੰ ਹੇਵੜ ਹੇਵੜ ਰਹਿੰਦੀ ਆ। ਪੂਰਾ ਸੁੱਖ ਸਹਾਰਾ ਨਹੀਂ ਇਹ ਮੁੰਡੇ ਦਾ ਮੈਨੂੰ। ਸ਼ੁਕਰ ਆ ਦੁਕਾਨ ਵੀ ਖੁੱਲੀ ਆ। ਭੈਣੇ ਹੈਗੀ ਆ?
ਹਾਂਜੀ ਹੈਗੇ ਆ ਜੀ, ਆ ਜਾਓ ਜੀ।
ਹੋਰ ਕਿਵੇਂ, ਠੀਕ ਆ?
ਹਾਂਜੀ ਠੀਕ ਆ ਜੀ, ਤੁਸੀਂ ਦੱਸੋ ਜੀ।
ਠੀਕ ਆ, ਵਧੀਆ ਭੈਣੇ।
ਕੀ ਗੱਲ, ਬਾਹਲੇ ਟਾਈਮ ਤੇ ਗੇੜਾ ਮਾਰਿਆ?
ਕੀ ਕਰਾਂ ਭੈਣੇ, ਟਾਈਮ ਹੀ ਨਹੀਂ ਲੱਗਦਾ ਹੈਗਾ ਕੰਮਾਂ ਧੰਦਿਆਂ 'ਚ, ਤੈਨੂੰ ਪਤਾ ਹੀ ਆ ਹਨਾ।
ਹਾਂ,
ਆ ਮਾੜਾ ਜਿਹਾ ਕੰਮ ਕਰਕੇ ਆਓ, ਤੈਨੂੰ ਪਤਾ ਦੋ ਤਿੰਨ ਘਰਾਂ ਦਾ ਤਾਂ ਕੰਮ ਊਂ ਸਾਂਭ ਰੱਖਿਆ ਮੈਂ।
ਕੰਮ ਸਾਂਭਿਆ ਹੋਇਆ। ਹਾਂ, ਹੋਰ ਠੀਕ ਹੈ।
ਹੋਰ ਭਾਂਡੇ ਮਾਂਜਣ ਵਾਲੀ ਸਾਬਣ ਲੈਣੀ ਸੀ,
ਅੱਛਾ ਜੀ, ਦੇ ਦਿੰਦੇ ਜੀ, ਕਿਹੜੀ ਲੈਣੀ ਹੈ ਜੀ?
ਸੌਦਾ ਤਾਂ ਸਾਰੇ ਹੀ ਲੈ ਕੇ ਜਾਣਾ। ਹੁਣ ਤੈਨੂੰ ਪਤਾ ਭੈਣੇ ਮੈਥੋਂ ਤਾਂ ਢੂਹੀ ਨਾਲ ਸਾਰਾ ਚੱਕਿਆ ਨਹੀਂ ਜਾਣਾ।
ਹਾਂਜੀ ਹਾਂਜੀ, ਚੱਕਿਆ ਨਾ।
ਸ਼ਾਮ ਨੂੰ ਮੁੰਡਾ ਲੈ ਜਾਊਗਾ, ਪਾ ਕੇ ਰੱਖ ਦਿਓ।
ਠੀਕ ਹੈ ਜੀ, ਪਾ ਕੇ ਰੱਖ ਦਾਂਗੇ ਜੀ।
ਸੋਨੂੰ ਪਤਾ ਹੀ ਆ, ਲਿਖ ਕੇ ਤਾਂ ਮੈਂ ਲਿਆਈ ਨਹੀਂ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਉਹ ਤਾਂ ਪਤਾ ਹੀ ਆ, ਹੁਣ ਲੈ ਕੇ ਜਾਂਦੇ ਹੋਗੇ।
ਹਾਂਜੀ ਹਾਂ, ਸਾਰਾ ਉਹੀ ਪਾ ਦਿਓ ਭੈਣੇ।
ਉਹੀ ਪਾਉਣਾ ਜੀ ਸਾਰਾ ਸੌਦਾ। ਠੀਕ ਹੈ ਜੀ।
ਆ ਚਾਚੀ ਕਿਵੇਂ ਲੁਕੀ ਜੀ ਬੈਠੀ ਆ, ਚੁੱਪ ਜੇ ਕਰੀ?
ਕਾਹਨੂੰ ਧੀਏ, ਮੈਂ ਤਾਂ ਉਰੇ ਲੁਕੀ ਬੈਠੀ ਤੀ ਕੰਮਾਂ ਤੋਂ ਡਰਦੀ।
ਆ ਦੇਖ ਲਾ ਚਾਚੀ, ਉਹੀ ਗੱਲ ਆ ਗਈ ਨਾ ਫਿਰ, ਮੂੰਹਾਂ ਫੇਰ ਮੰਗੇਗਾ ਨੂੰਹਾਂ।
ਹਾਂ ਹਾਂ
ਮੈਂ ਬਹੁਤ ਦੇਖ ਲਿਆ, ਪਹਿਲਾਂ ਤਾਂ ਹੱਥ ਜੋੜ ਜੋੜ ਗੁਰਦੁਆਰੇ ਕਹਿਣਗੀਆਂ ਸਾਨੂੰ ਨੂੰਹਾਂ ਦੇ ਦਿਓ, ਫਿਰ ਨੂੰਹਾਂ ਤੋਂ ਟਲਦੀਆਂ, ਕੰਮ ਤੋਂ ਟਲਦੀਆਂ, ਐਂ ਬਹਿ ਜਾਣਗੀਆਂ।
ਹਾਂ ਹਾਂ ਹਾਂ
ਚਾਚੀ ਗੁੱਸਾ ਨਾ ਕਰੀ, ਹੁਣ ਤੁਹਾਡੀ ਉਹ ਦੇਖ ਲੈ ਤੇਰੀ ਜਠਾਣੀ ਕੈਲੋ, ਪਹਿਲਾਂ ਤਾਂ ਹਾਏ ਰੱਬਾ ਮੈਨੂੰ ਨੂੰਹ ਦੇ ਦੇ, ਹਾਏ ਰੱਬਾ ਹੁਣ ਨੀ ਡੇਲੀ ਕੁੱਤ ਕਲੇਸ਼ ਇੰਨਾ ਚਾਚੀ ਉਹਨਾਂ ਦੇ, ਰਹੇ ਰੱਬ ਦਾ ਨਾਂ, ਰੋਟੀ ਨੀ ਨਾ ਕਿਸੇ ਗੁਆਂਢ ਨੂੰ ਖਾਣ ਦੇਣਾ, ਉਹਨਾਂ ਦਾ ਇੰਨਾ ਕਜੀਆ ਕਲੇਸ਼ ਰਹਿੰਦਾ ਗਾ।
ਹਾਂ ਹਾਂ ਹਾਂ। ਅੱਛਾ ਅੱਛਾ।
ਉਹੀ ਗੱਲ ਹੁਣ ਨੂੰ ਵਧੀਆ ਗੀ।
ਨੂੰਹ ਤਾਂ ਉਹਦੀ ਨੂੰਹ ਤਾਂ ਉਹਦੀ ਬਥੇਰੀ ਚੰਗੀ ਐ। ਹਾਂ ਹਾਂ, ਨੂੰਹ ਤਾਂ ਚੰਗੀ ਐ।
ਕੈਲੋ ਆਪ ਬਾਹਲੀ ਖਰਾਬ ਹੈ।
ਉਹ ਤਾਂ ਚਲਾਕ ਵਾਲੀ ਆ ਭੈਣੇ ਤੀਵੀਂ, ਇੰਨਾ ਨਹੀਂ
ਹਾਂ
ਹੂੰ।
ਚਾਹੀਦਾ। ਹੁਣ ਉਹ ਵੀ ਤਾਂ ਵਿਚਾਰੀ।
ਹਾਂ, ਬਾਹਲੀ ਚਲਾਕ ਕਹਾਉਂਦੀ ਆਪਦੇ ਆਪ ਨੂੰ।
ਹਾਂ, ਹੁਣ ਤੂੰ ਵੀ ਮਾੜਾ ਮੋਟਾ ਨੂੰਹ ਨੂੰ ਹੱਥ 'ਚ ਰੱਖ ਚਾਚੀ, ਐ ਨਹੀਂ ਕਰੀਦਾ ਹੁੰਦਾ।
ਹਾਂ। ਚੱਲ ਠੀਕ ਹੈ, ਲੋਕਾਂ ਦੀਆਂ ਗੱਲਾਂ ਕਰਦੀ ਹੁੰਦੀ ਸੀ ਉਹ,
ਕੋਈ ਨਾ ਜੀ। ਹਾਂ,
ਬਾਹਲੀਆਂ ਕਰਦੀ ਤੇ ਲੋਕਾਂ ਦੀਆਂ ਤਾਂ ਉੱਥੇ ਖੜ ਗਈ ਉਹਦੀ ਵੀ ਚੁਗਲੀ, ਉੱਥੇ ਖੜ ਗਈ ਉਹਦੀ ਵੀ।
ਉਹ ਬਣ ਗਈ ਉਹਦੇ ਨਾਲ। ਹਾਂ, ਉਹਦਾ ਬਣ ਗਿਆ। ਹਾਂ,
ਆਪਦੇ ਦੇਖ ਲੈ ਹੁਣ।
ਹੁਣ ਪਤਾ ਲੱਗਦਾ, ਹੁਣ ਪਤਾ ਲੱਗਦਾ ਜਦੋਂ ਉਹਦੀ ਗੁੱਤਨੀ ਪੱਟਦੀ ਇਹਨੂੰ।
ਆਪਦੇ ਦੇਖ ਲੈ।
ਹਾਂ, ਗੱਲ ਤਾਂ ਉਹੀ ਆ ਫਿਰ, ਆਪਦੀ ਇੱਜ਼ਤ ਆਪਦੇ ਹੱਥ ਚਾਚੀ,
ਹਾਂ
ਹੂੰ।
ਹਨਾ? ਕੀ ਲੋੜ ਹੁੰਦੀ ਆ?
ਹਾਂ।
ਬੁਰਾ ਨਾ ਮੰਨੀ ਚਾਚੀ, ਮੈਂ ਤੈਨੂੰ ਨਹੀਂ ਕਹਿੰਦੀ, ਮੈਂ ਤਾਂ ਉਹਦੀ ਗੱਲ ਕਰਦੀ ਹੈਗੀ।
ਨਹੀਂ ਪੁੱਤ, ਠੀਕ ਹੈ।
ਹਾਂ, ਹੋਰ ਗ ਇੱਕ ਰੱਬ ਨੇ ਪੁੱਤੇ ਦੀ ਆਹ ਗਰਮੀ ਬਾਹਲੀ ਕਰ ਰੱਖੀ ਹੈਗੀ ਹੈਂ।
ਹੋਰ ਗਰਮੀ ਵਾਲੀ ਛੱਡ ਰੱਖੀ ਹੈ, ਹੁਣ ਮੌਸਮ ਖਰਾਬ ਹੋਇਆ ਪਿਆ।
ਆ ਸਾਉਣ ਤਾਂ ਸਾਰਾ ਸੁੱਕਾ ਲੰਘਾਤਾ ਭੈਣੇ, ਆ ਹੁਣ
ਹਾਂ ਜੀ।
ਹੁਣ ਭਾਦੋਂ ਚ ਰਾਤ ਸੇੜਾ ਹੀ ਨਾ ਸੇੜਾ, ਇੰਨਾ ਮੀਂਹ ਆਇਆ ਦੇਸਾਂ ਦਾ।
ਭਾਦੋ ਚ ਮੀਂਹ ਪਾਉਣ ਲੱਗ ਜਾਂਦਾ। ਹੋਰ ਸਾਡੇ ਤਾਂ ਤੈਨੂੰ ਪਤਾ ਕੱਚਾ ਗਾ, ਬਾਹਲੇ ਔਖਾ ਗਾ, ਮਸਾਂ ਤਾਂ ਲਿਪਦੀਆਂ ਫਿਰ ਗਿੱਲਾ ਹੋ ਜਾਂਦਾ ਗਾ।
ਹੋਰ
ਸਾਡੇ ਵੀ ਰਾਤ ਅੰਦਰ ਪਾਣੀ ਵੜ ਗਿਆ ਸੀ ਨੇ, ਮਸਾਂ ਕੱਢਿਆ।
ਹੋਰ ਇਹੀ ਹਾਲ ਆ।
ਤੇ ਉਧਰ ਡੂੰਘਾ ਹੋ ਰਿਹਾ ਨਾ, ਡੂੰਘਾ ਹੋਣ ਕਰਕੇ ਪਾਣੀ ਖੜ ਜਾਂਦਾ, ਗੰਦਾ ਪਾਣੀ ਪੈ ਜਾਂਦਾ ਨਾਲੀਆਂ ਦਾ।
ਹਾਂ, ਗੱਲ ਤਾਂ ਉਹੀ ਆ।
ਹਾਂ।
ਭੈਣੇ ਮੈਨੂੰ ਸਾਬਣ ਦੇ, ਮੈਂ ਤਾਂ ਜਾਵਾਂ।
ਹੋਰ ਹਾਂਜੀ, ਸਾਬਣ ਦੇ ਤੁਸੀਂ ਸਮਾਨ ਪਾ ਕੇ ਰੱਖ ਦਾਂਗੇ, ਉਹ ਲੈ ਜਿਓ ਸਾਰੀ।
ਮੈਨੂੰ ਪਹਿਲਾਂ ਸਾਬਣ ਦੇ ਦੇ ਕੱਲੀ, ਤੇ ਤੂੰ ਬਾਕੀ ਸਮਾਨ ਪਾ ਕੇ ਰੱਖ ਦੀ, ਮੁੰਡਾ ਲੈ ਜੂ ਆਥਣੇ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਕਿਹੜੀ ਭਾਂਡੇ ਵਾਲੀ ਲੈਣੀ ਹੈ ਜੀ?
ਹਾਂ, ਭਾਂਡਿਆਂ ਵਾਲੀ ਉਹ ਦੇ ਦੀ ਜਿਹਦੇ ਵਿੱਚ ਬੁਰਸ਼ ਜਿਹਾ ਹੁੰਦਾਗਾ।
ਹਾਂਜੀ ਹਾਂਜੀ, ਉਹੀ ਹੈ ਜੀ, ਹਾਂਜੀ ਵਿੱਚ ਹੀ ਹੈ ਜੀ।
ਵਿੱਚ ਹੀ ਆ ਇਹਦੇ। ਚੱਲ ਊਂ ਤਾਂ ਉਹ ਵੀ ਵਰਤੀ ਹੈਗੀ ਮੈਂ, ਅ, ਬਾਬਾ ਰਾਮਦੇਵ ਵਾਲੀ।
ਹਾਂਜੀ ਹਾਂਜੀ ਹਾਂਜੀ, ਨਾ ਇਹ ਵਧੀਆ, ਇਹ ਵਧੀਆ ਹੈਗੀ ਜੀ। ਇਹ ਵਰਤਣਾ ਠੀਕ ਹੈ ਜੀ।
ਹਾਂ, ਠੀਕ ਆ ਭੈਣੇ, ਚੰਗਾ।
ਕੋਈ ਗੱਲ ਨਹੀਂ, ਭੇਜ ਦਿਓ ਜੀ ਮੁੰਡੇ ਨੂੰ।
ਚੰਗਾ ਭੈਣੇ।
ਹਾਂਜੀ। ਦੇਖ ਲੈ, ਆਪਦੇ ਆਪ ਨੂੰ ਚਲਾਕ ਕਹਾਉਂਦੀ ਆ, ਹੈਂ, ਲੋਕਾਂ ਦੀਆਂ ਚੁਗਲੀਆਂ ਕਰਦੀ ਰਹਿੰਦੀ ਆ, ਹੈਂ।
ਹਾਂ ਹਾਂ, ਬਾਹਲੀ ਚਲਾਕ ਕਹਾਉਂਦੀ ਆ ਤਾਂ ਲੋਕਾਂ ਦੀਆਂ ਚੁਗਲੀਆਂ। ਹਾਂ।
ਇਹ ਤਾਂ ਵਧੀਆ ਚੱਲ ਤਿੰਨ ਚਾਰ ਘਰਾਂ ਦਾ ਗੋਹਾ ਸਿੱਟਦੀ ਐ, ਨਹੀਂ ਤਾਂ ਇਹ ਲੜਾ ਲੜਾ ਮਾਰਦੇ ਸਾਰਿਆਂ ਨੂੰ, ਹੈਂ।
ਹੂੰ ਹੂੰ। ਹਾਂ,
ਉਹਦਾ ਤਾਰੀ ਚੰਗਾ ਵਿਚਾਰਾ ਜਿਹੜਾ ਇਹਦੇ ਨਾਲ, ਹਾਂ, ਜਿਹੜਾ ਇਹਦੇ ਨਾਲ ਕੱਟੀ ਜਾਂਦਾ।
ਜਿਹੜਾ ਕੱਟੀ ਜਾਂਦਾ ਉਹਦੇ ਨਾਲ, ਜਿਹੜਾ ਕੱਟੀ ਜਾਂਦਾ ਗਾ।
ਲੈ ਕਰ ਗਈ ਨਾ, ਇਹ ਤਾਂ ਚੁਗਲੀਆਂ ਕਰਨ ਆਉਂਦੀ ਹੁੰਦੀ ਆ, ਸੌਦਾ ਥੋੜ੍ਹੇ ਆ।
ਹਾਂ ਹਾਂ, ਇਹ ਤਾਂ ਸਾਰਿਆਂ ਨੂੰ ਵੜਵਾ ਵੜਵਾ ਮਾਰਦੇ।
ਹਾਂ, ਇਹ ਇਹ ਸੌਦਾ ਲੈਣ ਥੋੜੀ ਆਉਂਦੀ ਆ।
ਹਾਂ, ਇਹ ਤਾਂ ਗੱਲਾਂ ਕਰਨ ਆਉਂਦੀ ਆ ਲੋਕਾਂ ਦੀਆਂ ਚੁਗਲੀਆਂ।
ਹਾਂ, ਸੌਦਾ ਚੱਕਣ ਨੂੰ ਕੀ ਸੀਗਾ, ਚੱਕ ਸਕਦੀ ਸੀ ਸੌਦਾ, ਚੱਕਣ ਨੂੰ ਕੀ ਸੀ, ਕਿੰਨਾ ਕੁ ਸੌਦਾ ਸੀਗਾ, ਹੈਂ।
ਹਾਂ ਹਾਂ
ਗੋਹਾ ਵੀ ਤਾਂ ਸਿੱਟਦੀ ਆ ਲੋਕਾਂ ਦਾ।
ਹਾਂ, ਗੋਹਾ ਕਿਵੇਂ ਸਿੱਟਦੀ ਆ ਫਿਰ।
ਹਾਂ ਹਾਂ,
ਸੌਦਾ ਕਹਿੰਦੀ ਮੈਥੋਂ ਚੱਕਿਆ ਨਹੀਂ ਜਾਂਦਾ।
ਚੱਕਿਆ ਨਹੀਂ ਜਾਂਦਾ, ਜਦੋਂ ਆਪਦੇ ਆ ਜਾਂਦੀਆਂ ਨੇ ਉਦੋਂ ਪਤਾ ਲੱਗਦਾ ਹੈ।
ਹਾਂ, ਉਦੋਂ ਪਤਾ ਲੱਗਦਾ ਗਾ, ਜਦੋਂ ਇਹਦੀ ਗੁੱਤਨੀ ਪੱਟਣਗੀਆਂ ਉਦੋਂ ਪਤਾ ਲੱਗੂ।
ਹਾਂ, ਪੱਟਣੀ, ਹਾਂ ਉਹ ਪੱਟਣ ਨਾ ਤੈਨੂੰ ਸੁਣਾਈ ਕਰ ਗਈ ਵਿੱਚ, ਹੈ ਨਾ ਇਹ ਕੈਲੋ ਦੀ ਸੁਣਾਈ ਕਰ ਗਈ।
ਹਾਂ, ਨਾਲੇ ਮੈਨੂੰ ਸੁਣਾਈ ਕਰ ਗਈ, ਨਾਲੇ ਕੈਲੋ ਦੀ ਸੁਣਾਈ ਕਰਤੀ ਵਿੱਚ।
ਹਾਂ।
ਹੋਰ ਭੈਣੇ ਕਿਵੇਂ ਹੋ?
ਠੀਕ ਆ ਭੈਣੇ, ਤੂੰ ਦੱਸ ਤੇ ਆ ਚੱਲ ਮੇਲੇ ਚੱਲੀਏ।
ਨਾ ਕਿੱਥੇ ਭੈਣੇ ਮੇਲਾ, ਤੈਨੂੰ ਪਤਾ ਹੀ ਆ ਕਰਮਾਂ 'ਚ ਅਗੋਹਾ ਕੂੜਾ ਹੀ ਨਹੀਂ ਮੁੱਕਦਾ, ਆਹ ਕਰ ਲਾ ਕਦੇ ਆਹ ਕਰ ਲਾ।
ਭੈਣੇ, ਕਰਮ ਤਾਂ ਕਰਾਉਣੇ ਪੈਂਦੇ ਨੇ।
ਕਿਵੇਂ ਕਰਾਂ ਮੈਂ, ਤੂੰ ਦੱਸ ਦੇ।
ਕਰਾ ਲਾ ਬਸ ਸਾਡੇ ਵਾਂਗੂ ਭਾਂਡੇ ਮਾਂਜ ਕੇ ਝਾੜੂ ਪੋਚਾ ਲਾ ਕੇ ਚੱਲੀ ਮੈਂ ਤਾਂ।
ਚੱਲ ਭੈਣੇ ਜਾਇਆ, ਤੇਰੇ ਕਰਮਾਂ 'ਚ ਹੈਗਾ, ਤੂੰ ਜਾਇਆ।
ਹਾਂ, ਬਸ ਚੱਲੀ।
ਮੇਰੇ ਤਾਂ ਹਜੇ ਕੰਮ ਪਏ ਨੇ, ਹਜੇ ਕੱਪੜਾ ਲੀੜਾ ਧੋਣਾ ਗਾ।
ਆ ਜਾ, ਕੰਮ ਤਾਂ ਪਾ ਕੇ ਕਰ ਲਾਂਗੇ।
ਨਾ ਮੁੰਡੇ ਨੇ ਹਜੇ ਰੋਟੀ ਖਾਣੀ, ਆਇਆ ਨਹੀਂ ਹਜੇ, ਜੋਤ ਘਰੇ ਨਹੀਂ ਹੈਗਾ।
ਆਪੇ ਖਾ ਲੂਗਾ।
ਕਾਹਨੂੰ ਖਾਂਦਾ ਪੀ, ਐਡਾ ਮੂੰਹ ਕਰ ਲੈਂਦਾ ਉਹ ਤਾਂ ਜੇ ਦੋ ਮਿੰਟ ਨਾ ਦਿਸਾਂ ਘਰੇ।
ਅੱਛਾ, ਠੀਕ ਆ ਭੈਣੇ, ਆ ਜਾ ਭੈਣੇ, ਫਿਰ ਆਪਾਂ ਚੱਲੀਏ।
ਹੋਰ ਲੈ ਆਹ ਦੇ ਲੈ ਰਕਾਨ ਲੈ, ਚੁੰਨੀ ਗੁੱਟ ਵਾਲੀ ਲੈ ਕੇ ਚੱਲੀ ਆ।
ਹਾਂ, ਆ ਚੱਲੀਏ ਭੈਣੇ, ਫਿਰ ਆਪਾਂ ਵਗ ਚੱਲ ਦਿਆਂਗੇ।
ਚੱਲ ਜਾਇਓ ਪੁੱਤ ਜਾਇਓ, ਚੰਗਾ ਭੈਣੇ।
ਚੰਗਾ। ਚੰਗਾ ਭੈਣੇ।
ਹੂੰ ਹੂੰ ਆਹ ਦੇਖ ਲੈ ਬੇਲੜਾ ਤੀਵੀਆਂ, ਕੰਮ ਨਹੀਂ ਧੰਦਾ ਨਹੀਂ ਕੋਈ, ਚੱਕਦੀਆਂ ਨੇ ਚੁੰਨੀ ਠੂਹ ਵੱਜਦੀਆਂ ਨੇ। ਅਸੀਂ ਮੇਲਾ ਦੇਖਣ ਜਾਂਦੇ ਹਾਂ, ਜੇ ਆ ਬੋ ਆ। ਹੂੰ ਡਰ ਨਹੀਂ ਭਾਉ ਨਹੀਂ ਕਿਸੇ ਦਾ, ਸਾਨੂੰ ਤਾਂ ਵੀਹ ਕੰਮ ਨੇ ਭਾਈ, ਤੁਸੀਂ ਤਾਂ ਵਿਹਲੀ ਹੋ।
ਲੈ ਆਹ ਕਿਸੇ ਨੇ ਪਾ ਰੱਖਿਆ ਕਿ ਝੋਨਾ ਨਾ ਲਾਓ ਹੈਂ। ਵੀ ਜੇ ਝੋਨਾ ਨਾ ਲਾਈਏ ਤਾਂ ਹੋਰ ਕੀ ਲਾਈਏ? ਹੋਰ ਕਿਸੇ ਫਸਲ 'ਤੇ ਕੋਈ ਐਮ ਐਸ ਪੀ ਨਹੀਂ ਦਿੰਦਾ, ਇਕੱਲੀ ਐਸੀ ਫਸਲ 'ਤੇ ਐਮ ਐਸ ਪੀ ਆ। ਵੀ ਹੋਰ ਦੱਸ ਅਗਲਾ ਕੀ ਕਰੂ? ਇਹ ਵੀ ਪਤਾ ਨਹੀਂ ਕਿਵੇਂ ਲੋਕ ਆ, ਜਿਹਨੂੰ ਜਿਹਦੇ ਨਾਲ ਬੀਤਦੀ ਆ ਨਾ ਉਹਨੂੰ ਪਤਾ ਲੱਗਦਾ ਗਾ। ਜਦੋਂ ਕੋਈ ਰੇਟ ਹੀ ਨਹੀਂ ਹੈਗਾ, ਅਗਲਾ ਦੱਸ ਕੀ ਕਰੇ? ਆਹ ਦੇਖ ਲੈ ਐਤਕੀ ਮੂੰਗੀ ਕਿਵੇਂ ਰੁਲੀ ਹੈਗੀ। ਝੋਨਾ ਨਾ ਲਾਊ ਫਿਰ ਹੋਰ ਦੱਸ ਅਗਲਾ ਕੀ ਕਰੂਗਾ? ਉਹ ਬੰਟੀ, ਉਹ ਕਿੱਧਰ ਫਿਰਦਾ ਉਲਝਿਆ ਜਾ?
ਹਾਂ ਬਾਪੂ। ਨਾ ਉਲਝਿਆ ਤਾਂ ਕੌਣ, ਮੈਂ ਤਾਂ ਇੱਥੇ ਹੀ ਬੈਠਾ ਸੀਗਾ ਬੈਠਾ।
ਆਹ ਕੱਪੜੇ ਕਿਵੇਂ ਭਿਉਂ ਰੱਖੇ ਨੇ?
ਉਹ ਪਿਓ ਤਾਂ ਉੱਥੇ ਮੀਂਹ ਦਾ ਮੌਸਮ ਤਾਂ ਮੀਂਹ ਤਾਂ ਆ ਗਿਆ ਸੀਗਾ, ਤੈਨੂੰ ਪਤਾ ਤਾਂ ਹੈਗਾ।
ਉਹ ਮੀਂਹ ਆ ਗਿਆ, ਤੂੰ ਘਰੇ ਵੜ ਜਾ ਕਰ ਮਾੜਾ ਮੋਟਾ।
ਕਿਉਂ, ਕੰਮ ਸੀਗਾ ਕੋਈ?
ਓਏ ਹੋਰ ਨਾਲੇ ਉਹਨੂੰ ਤਾਰੀ ਨੂੰ ਰੋਟੀ ਦੇ ਕੇ ਆਉਣੀ ਸੀਗੀ।
ਅੱਛਾ, ਫੜਾਈ ਨੇ ਉਹਦੀ ਰੋਟੀ ਹਜੇ?
ਲੈ ਕੌਣ ਫੜਾਇਆ? ਤੇਰੀ ਮਾਂ ਹੈ ਨਹੀਂ ਕਿ ਨਹੀਂ ਉਹ ਆਪੇ।
ਗਿਆਰਾਂ ਦਾ ਵੱਜਣ ਵਾਲੇ ਬਾਪੂ, ਤੂੰ ਫਿਰ ਮੈਨੂੰ ਫੋਨ ਕਰ ਦਿੰਦਾ, ਮੈਂ ਪਹਿਲਾਂ ਆ ਜਾਂਦਾ ਸੀ ਤਾਂ ਵਿਹਲੇ ਤਾਂ ਬੈਠੇ ਤੇ ਉਹਦੇ ਗੱਲਾਂ ਮਾਰੀ ਜਾਂਦੇ ਸੀਗੇ।
ਓਏ ਫੋਨ ਤੇਰਾ ਲੱਗਿਆ ਨਹੀਂ ਹੈਗਾ, ਪਤਾ ਨਹੀਂ ਕੀ ਕਰ ਰੱਖਿਆ ਇਹਨੂੰ।
ਪਾਈ ਪਈ ਆ ਰੋਟੀ?
ਰੋਟੀ ਤਾਂ ਪਾਈ ਪਈ ਆ। ਤੂੰ ਐਂ ਕਰ, ਲੈ ਕੇ ਜਾ, ਨਾਲੇ ਛੇਤੀ ਜਾਈਂ, ਠੀਕ ਆ?
ਚੱਲ ਫਿਰ ਮੈਂ ਲੈ ਜਾਨਾ ਗਾ।
ਉਹ ਵਿਚਾਰਾ ਭੁੱਖਾ ਮਰਦਾ ਹੋਊਗਾ। ਇੱਕ ਤਾਂ ਉਹ ਨਰਮ ਆ, ਉਹ ਕਹਿੰਦਾ ਨਹੀਂ ਹੈਗਾ ਮੈਨੂੰ ਰੋਟੀ ਪਹੁੰਚਾ ਦਿਓ। ਇੱਕ ਉਹਦੇ ਵਾਲਾ ਫੋਨ ਵਿਚਾਰੇ ਲਈ ਉਹ ਖਰਾਬ ਜੀ ਹੋ ਰਿਹਾ।
ਚੱਲ ਕੋਈ ਨਾ ਬਾਪੂ, ਮੈਂ ਲੈ ਜਾਨਾ ਰੋਟੀ ਦਾ। ਅੱਛਾ ਕੋਈ ਨਾ ਬਾਪੂ, ਰੋਟੀ ਤਾਂ ਮੈਂ ਲੈ ਜਾਨਾ ਫਿਰ।
ਜਾਂ ਲੈ ਕੇ ਜਾ, ਛੇਤੀ ਵਗ ਜੀ। ਐਂ ਕਰੀ ਮੋਟਰਸਾਈਕਲ ਲਈ ਚੰਗਾ, ਜਲਦੀ ਵਗ ਜਾਏਗਾ। ਇਹ ਵੀ ਜਵਾਕ ਜਿਹਾ ਪਤਾ ਨਹੀਂ ਅੱਜ ਕੱਲ੍ਹ ਦੇ ਜਮਾਂ ਨਹੀਂ ਗੋਲਦੇ ਹੈਗੇ।
ਮੈਂ ਕਹਿੰਦੀ ਬਾਪੂ ਅੱਜ ਤੁਸੀਂ ਵੀ ਚੱਲੋ ਖੇਤ ਮੇਰੇ ਨਾਲ।
ਉਹ ਮੈਂ ਤਾਂ ਨਾ ਕਿੱਧਰ ਮੰਤਰੀ ਸਾਹਿਬ ਨੂੰ ਮਿਲ ਕੇ ਆਉਣਾ, ਇੱਥੇ ਚੀਮਾ ਸਾਹਿਬ ਆਉਣਗੇ ਆਪਣੇ ਨਾਲ ਦੇ ਪਿੰਡ।
ਅੱਛਾ, ਆਉਣਗੇ ਅੱਜ?
ਓਏ ਹੋਰ।
ਉਹ ਖਬਰ ਜਿਹੀ ਪਾ ਰੱਖੀ ਸੀ ਮੈਨੂੰ ਲੱਗਦਾ ਸਵੇਰੇ ਵੀ ਆਉਣਗੇ।
ਉਹ ਗ੍ਰਾਂਟ ਲੈਣੀ ਆ ਪਿੰਡ ਨੂੰ।
ਅੱਛਾ ਅੱਛਾ, ਉਹ ਗਰਾਊਂਡ ਜਿਹੇ ਦਾ ਕੀ ਬਣਿਆ ਜਿਹੜਾ ਉਹ ਕਹਿੰਦੀ ਗਲਤ ਹੋ ਗਈ ਦੀ ਪੌੜੀਆਂ ਪੂੜੀਆਂ ਵਾਲਾ ਸਿਸਟਮ ਜਿਹਾ?
ਹਾਂ, ਗਲਤ ਉਹਦਾ ਕਰਵਾ ਤਾ, ਕਹਿ ਤਾ ਚੀਮਾ ਸਾਹਿਬ ਨੂੰ।
ਕਰਵਾਤਾ ਉਹ?
ਹਾਂ,
ਚੱਲ ਵਧੀਆ, ਮੈਨੂੰ ਵੀ ਯਾਰ ਦੋਸਤ ਪੁੱਛਦੇ ਸੀ ਵੀ ਤੇਰੇ ਬਾਪੂ ਨੂੰ ਪੁੱਛ ਲੈ ਵੀ ਕਰਾਉਣਗੇ ਕਿ ਨਾ ਉਹ, ਵੀ ਗਰਾਊਂਡ ਦਾ ਕੰਮ ਅੱਧ ਵਿਚਾਲੇ ਛੱਡਿਆ ਪਿਆ ਕਹਿੰਦੇ।
ਨਾ ਨਾ ਲੱਗ ਰਿਹਾ ਕੰਮ ਚੱਲ ਰਿਹਾ ਉੱਥੇ ਦੁਬਾਰੇ ਸਾਰਾ।
ਚੱਲ ਵਧੀਆ ਫਿਰ ਤਾਂ, ਨਾਲੇ ਜਿੰਮ ਜਿੰਮ ਬਾਰੇ ਹੀ ਬੁਲਾ ਲਿਓ। ਕਹਿੰਦੇ ਮੈਨੂੰ ਡਿੰਪਲ ਹੋਰੀ ਕਹਿੰਦੇ ਜਿੰਮ ਜਿੰਮ ਮੰਗਾ ਲਾ ਤੇਰੇ ਬਾਪੂ ਨੂੰ ਕਹਿ ਕੇ।
ਜਿੰਮ, ਅੱਛਾ, ਕੋਈ ਨਹੀਂ, ਜਿੰਮ ਤਾਂ ਉਹ ਤਾਂ ਆਪਣੇ ਮੰਤਰੀ ਸਾਹਿਬ ਆਪਣੇ ਹੱਥ 'ਚ ਨੇ ਹੈਗੇ।
ਹਾਂ ਚੱਲ ਠੀਕ ਆ ਬਾਪੂ, ਮੈਂ ਫੜਾਇਆ ਮੈਂ ਰੋਟੀ ਫਿਰ।
ਬਾਕੀ ਹਾਂ ਫੜਾਇਆ।
ਲੈ ਨਾਜਰਾ, ਚੱਲ ਪਾਣੀ ਪੀ ਲਈਏ ਯਾਰ। ਹਾਂ, ਆਦਾ ਸਰਦਾਰ ਜੀ ਵੀ ਲੇਟ ਹੋ ਗਏ, ਰੋਟੀ ਨਹੀਂ ਲੈ ਕੇ ਆਏ। ਚੱਲ ਚੱਲ ਪਾਣੀ ਪਿਲਾ ਭਰਾਵਾ ਠੰਡਾ ਠੰਡਾ। ਹੋ ਹਾਂ ਹਾਂ, ਆ ਜਾ ਬਹਿ ਜਾ ਇੱਥੇ।
ਹਾਂ ਵੀ ਕੱਢ ਦੇ ਕੱਖ ਕੁੱਖ।
ਹਾਂਜੀ ਸਰਦਾਰ ਜੀ, ਉਹ ਥਰਡੇ ਕਿੱਲੇ ਵਿੱਚ ਤਾਂ ਕੱਢਦੇ ਸਾਰੇ ਜੀ।
ਉਹ ਚੱਲ ਵਧੀਆ ਕਰਿਆ। ਉਹ ਬਾਪੂ ਨੇ ਤਾਂ ਮੈਨੂੰ ਦੱਸੀ ਨਹੀਂ ਹੈਗਾ, ਰੋਟੀ ਕਹਿੰਦੇ ਲੇਟ ਹੋ ਗਈ।
ਹਾਂਜੀ ਹਾਂਜੀ।
ਮੈਂ ਵੈਸੇ ਪਿੰਡ 'ਚ ਯਾਰਾਂ ਦੋਸਤਾਂ ਲਈ ਬੈਠਾ ਸੀਗਾ।
ਅੱਛਾ ਜੀ, ਚੱਲ
ਆਇਆ ਬਈ ਆਇਆ, ਰੋਟੀ ਖਾ ਲਿਆ ਕਰਾਂ ਤੂੰ ਵੀ।
ਲੈ ਫੜ।
ਬਹਿ ਜਾਓ ਉਰੀ, ਬਹਿ ਕੇ ਖਾਓਗੇ ਕਿ ਅੰਦਰ ਕੋਠੇ 'ਚ ਬੈਠੋਗੇ?
ਉੱਥੇ ਬਹਿ ਜਾਣਾ ਜੀ। ਅੱਜ ਆਜੋ, ਨਾਲੇ ਤੁਸੀਂ ਸੁਣਾਓ ਗੱਲਬਾਤ, ਨਾਲੇ ਤੁਹਾਨੂੰ ਮੁਬਾਰਕ ਹੈ ਸਰਦਾਰ ਜੀ।
ਹਾਂ ਜੀ ਹਾਂ, ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ। ਉਹ ਕਰਦੇ ਆ ਕੋਈ ਨਾ ਪਾਰਟੀ ਤੁਹਾਨੂੰ ਫਿਰ।
ਦੇਖ ਲਓ ਜੀ, ਸਰਦਾਰਨੀ ਦੀ ਫੋਟੋ ਵੀ ਨਹੀਂ ਛੋਟੀ, ਸਰਦਾਰਨੀ ਦੀ ਫੋਟੋ ਦਿਖਾਈ ਸਾਨੂੰ।
ਉਹ ਫੋਟੋ ਤਾਂ ਦਿਖਾਉਣੇ ਮੈਂ ਤਾਂ ਨਹੀਂ, ਮੈਂ ਡੈਡੀ ਨੇ ਦੱਸਤਾ ਹੋਊਗਾ ਤੁਹਾਨੂੰ।
ਨਾ ਜੀ, ਕਿੱਥੇ ਸਾਨੂੰ ਤਾਂ ਹੁਣ ਪਤਾ ਉੜਦਾ ਪਤਾ ਗੱਲ ਪਤਾ ਲੱਗੀ ਹੈ ਜੀ ਸਾਨੂੰ ਤਾਂ।
ਅੱਛਾ ਅੱਛਾ, ਡੱਬਾ ਡੁੱਬਾ ਤਾਂ ਮੈਨੂੰ ਲੱਗਦਾ ਲਿਆਇਆ ਦੀ ਆ ਡੈਡੀ।
ਹਾਂਜੀ ਹਾਂਜੀ ਹਾਂਜੀ, ਤਾਂਹੀਓ ਤਾਂ ਪਤਾ ਲੱਗਿਆ ਜੀ, ਵੱਡੇ ਸਰਦਾਰ ਨੇ ਤਾਂ ਵਧਾਈ ਦੇ ਦਿੱਤੀ ਸਾਨੂੰ।
ਆਹ ਦੇਖੋ, ਸੋਹਣੀ ਸੋਡੀ ਸੋਡੀ ਸਰਦਾਰਨੀ,
ਹਾਂਜੀ, ਦੇਖੋ ਸਰਦਾਰਨੀ ਦੀ ਫੋਟੋ ਦੇਖ ਲੈ,
ਹਾਂਜੀ ਹਾਂਜੀ ਹਾਂ, ਮੈਂ ਕਹਿੰਦਾ ਕਿਆ ਬਾਤ ਹੈ ਜੀ।
ਵਧੀਆ
ਬਹੁਤ ਵਧੀਆ ਜੀ, ਵਧਾਈਆਂ ਤੁਹਾਨੂੰ ਜੀ।
ਤੇਰਾ ਜੀ।
ਕਿ
ਵਧੀਆ ਮਿਲ ਗਿਆ ਪਰਿਵਾਰ ਆਪਾਂ ਨੂੰ, ਆਪਣੇ ਬਰਾਬਰ ਦੀ ਮਿਲ ਗਏ।
ਕਿਹੜੇ ਪਿੰਡ ਤੋਂ ਸਰਦਾਰ ਜੀ?
ਇਹ ਆਪਣੇ ਇੱਧਰ ਹੀ ਆ ਗਿਆ, ਭਵਾਨੀਗੜ੍ਹ ਲਾਗੇ ਹੀ ਆ ਗਿਆ ਪਿੰਡ ਕੋਈ।
ਅੱਛਾ ਜੀ, ਅੱਛਾ,
ਬਾਕੀ ਪਿੰਡ ਦਾ ਨਾਮ ਮੈਨੂੰ ਪਤਾ ਨਹੀਂ, ਡੈਡੀ ਨੂੰ ਪਤਾ ਹੀ, ਇਹਨਾਂ ਨੇ ਕਰਿਆ ਸਾਰਾ ਕੁਛ।
ਚਲੋ ਚਲੋ ਚਲੋ, ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ।
ਸ਼ਗਨ ਦਾ ਇੱਥੇ ਹੀ ਪਾਇਆ ਸੀਗਾ ਸੁਨਾਮ ਹੀ। ਬਾਕੀ ਬਰਾਬਰ ਦੇ ਮਿਲ ਗਏ, ਵੱਡੀ ਗੱਲ ਇਹ ਹੈਗੀ। ਜੈ
ਇਹ ਸਰਦਾਰਨੀ ਤਾਂ ਬਹੁਤ ਪੜ੍ਹੀ ਲਿਖੀ ਹੋਣੀ ਜੀ ਤੁਹਾਡੇ ਵਾਂਗੂ।
ਹਾਂ, ਕਹਿੰਦੇ ਨੇ ਵਧੀਆ ਐਮ ਏ ਉਮੇ ਕੁਛ ਕਰੀ ਹੋਈ ਹੈ, M A double M A ਕੀਤੀ ਹੋਈ ਹੈਗੀ।
ਅੱਛਾ ਅੱਛਾ, ਉਹ ਤਾਂ ਵੱਡੀ ਪੜ੍ਹਾਈ ਹੋਣੀ ਜੀ ਫਿਰ।
ਵੱਡੀ ਪੜ੍ਹਾਈ ਆ ਤਾਂ ਜੀ, ਬਰਾਬਰ ਹੀ ਪੜ੍ਹੀ ਹੋਈ ਹੈ ਲਗਭਗ।
ਚਲੋ ਜੀ, ਬਹੁਤ ਵਧੀਆ।
ਤੇ ਕੱਖ ਕੁੱਖ ਗੌਰ ਨਾਲ ਕੱਢ ਦਿਓ, ਕਿਤੇ ਮੈਨੂੰ ਕਿਤੇ ਮੇਰੇ ਤਾਂ ਗਾਲਾਂ ਪਵਾ ਦੋ।
ਨਾ ਜੀ, ਥਰੜੇ ਤਾਂ ਕੱਢਤੇ ਸਾਰੇ ਮੈਂ। ਨਾ ਜੀ ਨਾ ਜੀ ਨਾ ਜੀ, ਉਹ ਤਾਂ ਫਿਕਰ ਨਾ ਕਰੋ,
ਪਿਛਲੀ ਵਾਰੀ ਮੈਂ ਤੁਹਾਡੇ ਡੈਡੀ ਤੋਂ ਗਾਲਾਂ ਪੈ ਗਈਆਂ ਸੀ, ਕਹਿੰਦਾ ਤੂੰ ਗੌਰ ਨਹੀਂ ਕਰਦਾ ਹੈਗਾ, ਕਹਿੰਦਾ ਖੇਤ।
ਨਾ ਫਿਕਰ ਨਾ, ਮੇਰੇ ਹੁੰਦੇ ਕਾਸੀ ਫਿਕਰ ਨਾ ਕਰੋ ਜੀ। ਨਾ
ਹੋਰ ਬਈ ਤੇਰੇ ਇੱਕ ਪਰਿਵਾਰ ਠੀਕ ਹੈ ਜਮਾਂ?
ਹਾਂਜੀ ਹਾਂ, ਬਹੁਤ ਵਧੀਆ ਜੀ।
ਬੱਚੇ ਪੜ੍ਹੀ ਜਾਂਦੇ ਨੇ?
ਮੈਂ ਕਹਿੰਦਾ ਕਾਹਨੂੰ ਜੀ ਨੰਦਾ।
ਕਿਹੜੀ ਕਿਹੜੀ ਕਲਾਸ 'ਚ ਹੋ ਗਏ?
ਅੱਠਵੀਂ ਕਲਾਸ 'ਚ ਪੜ੍ਹਦੇ ਨੇ ਜੀ।
ਅੱਛਾ, ਚਲ ਵਧੀਆ ਹੈ।
ਵਧੀਆ ਚੱਲੀ ਜਾਂਦਾ ਜੀ।
ਉਹ ਹਾਂਜੀ, ਜਿਹੜੀ ਆਪਣੀ ਕੁੜੀ ਨਵੋਦਿਆਂ 'ਚ ਪੜ੍ਹਦੀ ਹੈ ਜੀ, ਉਹ ਤਾਂ ਮੈਂ ਸਰਦਾਰ ਨੂੰ ਕਹਿਤਾ ਸੀ ਵੱਡੇ ਨੂੰ, ਉਹ ਖਰਚਾ ਪਾਣੀ ਭੇਜਣਾ ਸੀ, ਤੁਸੀਂ ਵੀ ਵੱਡੀ ਮਾਂ ਨੂੰ ਕਹਿ ਦਿਓ, ਦੇ ਦੂਗੀ।
ਹੋਰ ਜੀ ਫਿਰ ਕੋਈ ਨਵੀਂ ਤਾਜੀ? ਹਾਂਜੀ ਹਾਂ, ਠੀਕ ਹੈ। ਕੋਈ ਨਾ ਮੈਨੂੰ ਦੱਸ ਦੀ, ਕੋਈ ਗੱਲ ਨਹੀਂ, ਕਿੰਨੇ ਚਾਹੀਦੇ ਨੇ ਮੈਂ ਦਵਾ ਦੂੰਗਾ।
ਠੀਕ ਹੈ ਜੀ, ਸਰਦਾਰ ਜੀ ਕਹਿ ਗਏ ਸੀਗੇ।
ਹਾਂ, ਮੈਨੂੰ ਡੈਡੀ ਨੇ ਕਿਹਾ ਹੋਇਆ ਇਹ ਗੱਲ, ਕਹਿੰਦਾ ਵੀ ਜੇ ਤੇਥੋਂ ਕੋਈ ਮਦਦ ਮੰਗਦਾ ਬੇਸ਼ੱਕ ਮੇਰੇ ਤੋਂ ਬਿਨਾਂ ਪੁੱਛੇ ਕਰ ਦਿਆ ਕਰ।
ਠੀਕ ਹੈ ਜੀ, ਠੀਕ ਹੈ।
ਬਾਕੀ ਆਪਾਂ ਤਾਂ ਪਹਿਲਾਂ ਹੀ ਕਰ ਦਿੰਦੇ, ਆਪਾਂ ਨੂੰ ਪਤਾ ਹੀ ਹੈਗਾ ਨਾ, ਨਾਲੇ ਆਪਣੇ ਕਿਹੜਾ ਰੱਬ ਨੇ ਕੋਈ ਕੋਈ ਉਹ ਕਰਿਆ ਗਾ।
ਮੈਂ ਕੱਲ੍ਹ ਗੱਲ ਛੇੜੀ ਸੀ ਜੀ, ਉਹ ਕਹਿੰਦੇ ਵੱਡੀ ਅੰਮਾ ਤੋਂ ਫੜ ਲਿਓ, ਫਿਰ ਮੈਂ ਅੱਜ ਸ਼ਾਮ ਨੂੰ ਆਉਂਦਾ ਜੀ।
ਕੋਈ ਨਾ ਮੈਂ ਹੀ ਦੇ ਦੂੰਗਾ ਤੁਹਾਨੂੰ ਸ਼ਾਮ ਨੂੰ, ਮੈਂ ਗੱਲ ਕਰ ਲੂੰਗਾ ਸਵੇਰੇ ਦਾਦੀ ਨਾਲ, ਸ਼ਾਮ ਨੂੰ ਗੱਲ ਕਰ ਲੂੰਗਾ ਮੈਂ, ਇੱਥੇ ਹੀ ਫੜ ਲਿਓ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰਦਾਰ ਜੀ, ਠੀਕ ਹੈ ਜੀ, ਬਸ ਠੀਕ ਹੈ ਜੀ, ਠੀਕ ਹੈ, ਖੋਲ ਬੂ।
ਚਾਹ ਪਾਣੀ ਦੱਸੋ ਫਿਰ ਹੋਰ, ਪਰ ਪਾਰਟੀ ਆਪਾਂ ਕਰਦੇ ਹਾਂ ਸ਼ਾਮ ਨੂੰ, ਠੀਕ ਹੈ?
ਠੀਕ ਹੈ ਸਰਦਾਰ ਸਾਹਿਬ, ਠੀਕ ਹੈ। ਨਾਦਰ ਖੋਲ
ਚੰਗਾ ਵੀ ਤਿਆਰ ਰਹੀਂ, ਹੱਥ ਨੇ ਰੋਟੀ ਨਾ ਖਾਈ,
ਓਕੇ ਜੀ ਓਕੇ। <laughs> ਨਾ ਕੋਈ ਨਾ ਜੀ, ਪੈਗ ਹੀ ਲਾ ਲਾਂਗੇ।
ਪੈਗ ਲਵਾ ਦਾਂਗੇ।
ਸ਼ੌਕੀਨ ਆ ਜੀ, ਫਿਰ ਘਰੇ ਭੇਜਾਂਗੇ ਇਹਨੂੰ ਅੱਜ, ਅੱਜ ਹੀ ਪਾਰਟੀ ਕਰ ਦਿਓ ਜੀ।
ਕੋਈ ਨਾ ਜੀ, ਕੋਈ ਨਾ, ਕੋਈ ਨਾ, ਪਹਿਲੇ ਤੋੜ ਦੀ ਪਿਆ ਦਾਂਗੇ, ਡੈਡੀ ਨੂੰ ਕਹਿ ਕੇ ਪਹਿਲੇ ਤੋੜ ਦੀ ਮੰਗਾ ਲਾਂਗੇ।
ਵਾਹ, ਠੀਕ ਹੈ ਜੀ। ਚੱਲ ਨਾਦਰਾ, ਫਿਰ ਮੈਂ ਵੀ ਪੈਰ ਧੋਇਆ ਵਾ।
ਕਿਉਂ ਓਏ, ਕੱਲ੍ਹ ਜਿਹੜਾ ਸਿਲੰਡਰ ਜਿਹਾ ਵੇਚਿਆ ਸੀ, ਕਿੰਨੇ ਕੁ ਦਾ ਵਿਕ ਗਿਆ?
ਹੂੰ। ਹਾਂ, ਉਹਦਾ ਸੱਤ ਕੁ ਸੌ ਦੀ ਵਿਕਿਆ।
ਲੈ ਯਾਰ, ਹੈਂ, ਲਿਆ ਨੀ ਮਾਲ ਮੂਲ?
ਹੋਰ। ਮਾਲ ਭੇਜਿਆ ਤੇ ਉਹਨੂੰ ਗਿਆ ਹੋਇਆ, ਆਉਂਦਾ ਹੋਊ, ਨਿਗਾਹ ਮਾਰ ਕੇ ਦੇਖ।
ਆਇਆ ਮੈਂ, ਟਾਈਮ ਲੱਗੂ ਮੈਨੂੰ ਲੱਗਦਾ, ਹਜੇ ਆਇਆ ਹੀ ਨਹੀਂ।
ਉਹ ਆਉਂਦਾ ਮੈਨੂੰ ਲੱਗਦਾ ਤੁਰਿਆ।
ਓਏ ਤੁਸੀਂ ਚੋਰੀਆਂ ਚਾਰੀਆਂ ਜਿਹਾ ਨਾ ਕਰਿਆ ਕਰੋ ਯਾਰ।
ਉਹ ਕੀ ਕਰੀਏ, ਸਰੀਰ ਟੁੱਟਦਾ।
ਹੋਰ ਤੂੰ ਵੀ ਕਰਕੇ ਦੇਖ ਲੈ,
ਹੋਰ।
ਉਹ ਨਾ ਨਾ ਬਸ ਬਾਈ,
ਸਰਗਾਂ ਦੇ ਨਜ਼ਾਰੇ ਨੇ।
ਆਪਾਂ ਨਹੀਂ ਕਰਨਾ ਨਸ਼ਾ ਨੁਸ਼ਾ। ਆਪਣਾ ਤਾਂ ਘਰਦਿਆਂ ਨੇ ਵੀ ਨਹੀਂ ਕਰਿਆ ਕਿਸੇ ਨੇ, ਮੈਂ ਕਿਵੇਂ ਕਰ ਲੂੰਗਾ?
ਸਾਡੇ ਕਿਹੜਾ ਘਰਦਿਆਂ ਨੇ ਕਰਿਆ ਯਾਰ, ਇੱਕ ਵਾਰੀ ਕਰਕੇ ਤਾਂ ਦੇਖ,
ਐਂ ਕੀ ਹੁੰਦਾ।
ਉਹ ਨਾ ਨਾ ਬਾਈ,
ਪੂਰੇ ਨਜ਼ਾਰੇ ਨੇ।
ਉਹ ਆਪਾਂ ਨਹੀਂ ਕਰਨਾ ਯਾਰ, ਤੈਨੂੰ ਕਹਿ ਤਾ ਗੱਲ।
ਸੁਰਗਾਂ ਦੇ ਝੂਟੇ ਨੇ।
ਹੂੰ।
ਉਹ ਤੈਨੂੰ ਮੇਰੇ ਘਰ ਦੇ ਹਾਲਾਤ ਪਤਾ ਤਾਂ ਹੈਗੇ ਨੇ ਯਾਰ।
ਤੁਸੀਂ ਵੀ ਛੱਡ ਦਿਓ, ਮੈਂ ਤਾਂ ਇਹੀ ਕਹਿਣਾ।
ਹੁਣ ਨਹੀਂ ਛੁੱਟਦਾ ਬਾਈ, ਹੁਣ ਤਾਂ ਅੱਗੇ ਲੰਘ ਗਏ।
ਚਲ ਮਰਜ਼ੀ ਆ ਯਾਰ, ਮੈਂ ਤਾਂ ਕੀ ਕਰਨਾ ਤੁਹਾਡਾ।
ਆ ਗਿਆ ਓਏ।
ਕਿਉਂ ਓਏ, ਲਿਆਇਆ?
ਕਿਉਂ ਓਏ?
ਲਿਆਂਦਾ ਮਾਲ।
ਲੈ ਆ। ਓਰੀਜਨਲ ਲੈ ਆ।
ਓਰੀਜਨਲ ਆ ਪੂਰਾ।
ਅੱਛਾ, ਲੈ ਲਵਾ ਫਿਰ।
ਆ ਬਾਈ ਨੂੰ ਵੀ ਦਵਾ ਆਪਣੇ ਨੂੰ।
ਉਹ ਨਾ ਨਾ, ਮੈਂ ਨਹੀਂ ਲਾਉਣਾ ਬਾਈ।
ਲਾ ਲਾ, ਐਂ ਕਿਉਂ ਕਰਦਾ
ਉਹ ਲਾ ਲਾ ਮਾੜਾ ਜਿਹਾ,
ਉਹ ਨਹੀਂ ਨਹੀਂ ਯਾਰ,
ਯਾਰ?
ਮਾ ਇੱਕ ਵਾਰੀ ਲਾ ਕੇ ਦੇਖ।
ਮੈਂ ਤੁਹਾਨੂੰ ਉਹ ਨਹੀਂ,
ਥੋੜਾ ਜਿਹਾ।
ਉਹ ਬਸ ਬਾਈ, ਚਲੋ ਠੀਕ ਆ, ਮੈਂ ਤਾਂ ਚੱਲਦਾ ਜੀ।
ਬਹਿ ਜਾ।
ਬਹਿ ਜਾ।
ਉਹ ਨਾ ਨਾ, ਬਸ।
ਲੈ।
ਚੰਗਾ।
ਚੱਲ ਚੰਗਾ, ਮਰਜ਼ੀ ਆ ਬਾਈ ਤੇਰੀ।
ਮੈਂ ਤਾਂ ਕਹਿੰਦਾ ਤੁਸੀਂ ਵੀ ਛੱਡ ਦਿਓ ਯਾਰ।
ਥੋੜਾ ਜਿਹਾ, ਥੋੜਾ ਜਿਹਾ ਲਾ ਕੇ,
ਓਏ ਹੁਣ ਤਾਂ ਬਹੁਤ ਅੱਗੇ ਲੰਘ ਗਿਆ।
ਉਹ ਚੰਗਾ ਯਾਰ, ਮੈਂ ਤਾਂ ਚੱਲਦਾ।
ਥੋੜਾ ਜਿਹਾ ਲਾ ਕੇ ਦੇਖ। ਇਹਦਾ ਮੰਨਦਾ ਨਹੀਂ ਯਾਰ ਗੱਲ।
ਚੱਲ
ਹਾਂ।
ਆਪਾਂ ਪੀਣਾ, ਲਿਆ ਉਰਾ ਕਰ।
ਲੈ ਇੱਧਰ ਕਰ, ਮੈਨੂੰ ਪਿਆ ਪਹਿਲਾਂ।
ਇਹਨੂੰ ਫੜਾ ਦੇ ਪਹਿਲਾਂ।
ਉਹ ਤਾਂ ਇਹ ਇੱਧਰੋਂ ਕਿੱਧਰੋਂ ਆਇਆਗਾ? ਇਹ ਤਾਂ ਨਸ਼ੇੜੀ ਜਿਹੇ ਨੇ, ਇਹਨਾਂ ਕੋਲੇ ਸਾਡੇ ਵਾਲਾ ਕੀ ਕਰਦਾ ਸੀ? ਜੋਤ ਖੜੀ,
ਹਾਂ ਚਾਚਾ, ਸਤਿ ਸ਼੍ਰੀ ਅਕਾਲ ਜੀ।
ਕਿੱਧਰੋਂ ਆਏਗਾ?
ਉਹ ਕੁਛ ਨਹੀਂ, ਮੈਂ ਤਾਂ ਦੋਸਤਾਂ ਦੇ ਕੋਲ ਗਿਆ ਸੀ, ਉਹਨਾਂ ਲਵੋ ਆਇਆ।
ਅੱਛਾ, ਜਿਹੜੇ ਅੰਦਰ ਬੈਠੇ ਨੇਗੇ, ਚੰਗੀ ਤਰ੍ਹਾਂ ਜਾਣਦਾ ਇਹਨਾਂ ਨੂੰ?
ਹਾਂ ਹਾਂ, ਇਹੀ ਚਾਚਾ। ਉਹ ਜਾਣਦਾ ਮੈਂ ਤਾਂ ਚੰਗੀ ਤਰ੍ਹਾਂ, ਕੀ ਗੱਲ ਹੋ ਗਈ?
ਤੈਨੂੰ ਪਤਾ ਸਿਰੇ ਦੇ ਨਸ਼ੇੜੀ ਨੇ ਇਹ।
ਉਹ ਚਾਚਾ, ਉਹ ਤਾਂ ਮੈਨੂੰ ਪਤਾ ਹੈਗਾ। ਉਹ ਫੇਰ ਕੀ ਗੱਲ ਹੋ ਗਈ? ਮੇਰੇ ਦੋਸਤ ਤਾਂ ਹੈਗੇ ਨੇ, ਇਹੀ ਨਸ਼ਾ ਕਰਦੇ ਨੇ, ਮੈਂ ਤਾਂ ਨਹੀਂ ਕਰਦਾ ਹੈਗਾ।
ਉਹ ਚੱਲ ਤੂੰ ਤਾਂ ਨਹੀਂ ਕਰਦਾ, ਸਾਰੇ ਪਿੰਡ 'ਚ ਬਦਨਾਮ ਨੇ, ਤੂੰ ਇਹਨਾਂ ਨਾਲ ਰਹਿ ਕੇ ਤੂੰ ਵੀ ਬਦਨਾਮ ਹੋਣਾਗਾ।
ਉਹ ਨਹੀਂ ਚਾਚਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆਹੋ ਕੋਈ ਗੱਲ ਨਹੀਂ, ਤੈਨੂੰ ਪਤਾਗਾ ਦੋ ਤਿੰਨ ਦਿਨਾਂ ਦੀ ਗੱਲ ਆ, ਸਿਲੰਡਰ ਤੇ ਸਿਲੰਡਰ ਚੱਕ ਕੇ ਵੇਚੀ ਜਾਂਦਾ, ਘਰ 'ਚ ਕੋਈ ਚੀਜ਼ ਛੱਡਦੇ ਨੇ ਇਹ?
ਉਹ ਐਂ ਤਾਂ ਚਾਚਾ ਗੱਲ ਹੈਗੀ ਆ, ਪਰ ਮੈਂ ਤਾਂ ਨਹੀਂ ਇਹਨਾਂ ਨਾਲ ਰਲਦਾ, ਮੈਂ ਤਾਂ ਵੈਸੇ ਹੀ ਆ ਗਿਆ ਸੀ ਇਹਨਾਂ ਲਵੇ।
ਉਹ ਮੈਂ ਇਹ ਨਹੀਂ ਕਹਿ ਰਿਹਾ ਵੀ ਤੂੰ ਨਹੀਂ ਰਲਦਾ ਹੈਗਾ, ਪਰ ਮੈਨੂੰ ਵਧੀਆ ਨਹੀਂ ਲੱਗਿਆ ਜਿਹੜਾ ਤੂੰ ਇਹਨਾਂ ਨਾਲ ਰਲਣ ਲੱਗ ਗਿਆ ਹੁਣ।
ਚਲ ਕੋਈ ਗੱਲ ਨਹੀਂ ਚਾਚਾ, ਮੈਂ ਅੱਗੇ ਤੋਂ ਧਿਆਨ ਰੱਖੂੰਗਾ।
ਤੂੰ ਆਪਦੇ ਪਿਓ ਕਣੀ ਤਾਂ ਸੋਚ, ਕਿਵੇਂ ਉਹਨਾਂ ਦੇ ਦਿਹਾੜੀ ਕਰਦਾ ਗਾ, ਹੈਂ, ਸਾਰਾ ਦਿਨ ਕੰਮ ਨਾਲ ਕੰਮ ਖਪਦਾ ਰਹਿੰਦਾ ਗਾ। ਤੂੰ ਤੇਰੀ ਮਾਂ ਕਣੀ ਦੇਖ, ਕਿੰਨੇ ਘਰਾਂ ਦਾ ਕੂੜਾ ਡੇਕ ਕੇ ਆਉਂਦੀ ਆ।
ਉਹ ਤਾਂ ਪਤਾ ਚਾਚਾ, ਕੋਈ ਗੱਲ ਨਹੀਂ। ਚੱਲ ਠੀਕ ਆ, ਕੋਈ ਨਾ, ਮੈਂ ਅੱਗੇ ਧਿਆਨ ਰੱਖੂੰਗਾ।
ਠੀਕ ਤਾਂ ਹੈਗਾ, ਬਾਕੀ ਤੇਰੀ ਮਰਜ਼ੀ ਆ ਪੁੱਤ, ਮੇਰਾ ਤਾਂ ਹੱਕ ਸੀ ਸਮਝਾਉਣ ਦਾ, ਜਿਵੇਂ ਤੈਨੂੰ ਸਹੀ ਲੱਗੇ।
ਉਹ ਚਾਚਾ ਮੈਨੂੰ ਪਤਾ, ਮੈਨੂੰ ਸ- ਆਪਦੇ ਘਰ ਦਾ ਪਤਾ, ਮੈਂ ਨਹੀਂ ਕਰਦਾ ਨਸ਼ਾ।
ਚੱਲ ਅੱਗੇ ਤੋਂ ਧਿਆਨ ਰੱਖੀ ਨਾਲੇ।
ਠੀਕ ਆ।
ਤਾਰੋ, ਉਹ ਕਿੱਥੇ ਆ? ਆ ਪਾਣੀ ਲਿਆ।
ਹਾਂਜੀ ਹਾਂਜੀ, ਆ ਗਏ ਤੁਸੀਂ?
ਹਾਂ, ਮੈਂ ਆ ਗਿਆ, ਲਿਆ ਪਾਣੀ।
ਮੈਂ ਪਾਣੀ ਲਿਆਉਣੀ ਆ।
ਬਾ ਖੇਤ ਦਾ ਤੈਨੂੰ ਪਤੀ ਆ, ਕੰਮ ਧੰਦਾ ਕਿੱਥੇ ਨਿਬੜਦਾਗਾ।
ਆ ਲਓ ਪਾਣੀ।
ਮੈਂ ਕਿਹਾ ਚੱਲ ਘਰੇ ਜਾਇਆ ਮੈਂ।
ਤੁਸੀਂ ਤਾਂ ਆਪ ਜਮਾ ਨਹੀਂ ਆਪਦਾ ਧਿਆਨ ਰੱਖਦੇ ਹੈਗੇ। ਆ ਦੁਪਹਿਰਾ ਚੜਿਆ ਰੋਟੀ ਨੂੰ, ਉਹ ਮੁੰਡਾ ਉਹ ਪਤਾ ਨਹੀਂ ਕਿੱਥੇ ਆ, ਮੈਂ ਨਹੀਂ ਹੁਣ ਤੱਕ ਖਾਧੀ, ਬਣਾ ਕੇ ਰੱਖੀਆਂ ਪਈਆਂ ਨੇ।
ਉਹ ਤਾਰੋ ਕਿੱਥੋਂ ਸਰਦਾ ਗਾ ਕੰਮ ਕਾਜ ਬਿਨਾਂ, ਤੈਨੂੰ ਪਤਾ ਤਾਂ ਹੈਗਾ ਗਾ।
ਕੰਮ ਕਰਦਾ ਜੀ ਹੁੰਦੇ ਹੀ ਰਹਿੰਦੇ ਨੇ, ਤੁਸੀਂ ਮਾੜਾ ਮੋਟਾ ਆਪਦਾ ਧਿਆਨ ਰੱਖਿਆ ਕਰੋ। ਆ ਜਦੋਂ ਦਾ ਤੁਹਾਡਾ ਐਕਸੀਡੈਂਟ ਜਿਹਾ ਹੋਇਆ, ਮੈਨੂੰ ਤਾਂ ਬਾਹਲੀ ਫਿਕਰ ਲੱਗਿਆ ਰਹਿੰਦਾ। ਨਾਲੇ ਐਡੇ ਐਡੇ ਪੈਰਾਂ ਤੇ ਛਾਲੇ ਹੋਏ ਪਏ ਨੇ ਤੁਸੀਂ, ਮੈਂ ਤਾਂ ਕਹਿੰਦੀ ਹਾਂ ਕੰਮ ਛੱਡ ਦਿਓ ਹੁਣ।
ਉਹ ਕਿੱਥੇ ਉਤਾਰੋ, ਤੈਨੂੰ ਪਤਾ ਹੈ। ਉਹ ਸੱਚ ਐਂ ਦੱਸ, ਕੁੜੀ ਦਾ ਫੋਨ ਆ ਗਿਆ ਸੀਗਾ? ਕਿਵੇਂ ਚੱਲਦੀ ਹੈ ਪੜ੍ਹਾਈ ਪੜੂਈ ਉਹਦੀ?
ਕੁੜੀ ਦਾ ਫੋਨ ਤਾਂ ਆ ਗਿਆ ਤੀ, ਠੀਕ ਠਾਕ ਹੈਗੀ ਜਮਾ ਠੀਕ ਆ। ਤੁਹਾਡੇ ਬਾਰੇ ਵੀ ਪੁੱਛਦੀ ਤੀ, ਜੋਤ ਬਾਰੇ ਵੀ ਪੁੱਛਦੀ ਤੀ। ਉਹ ਕਹਿੰਦੀ ਮਾਂ ਮੈਂ ਸੈੱਟ ਆ ਜਮਾ, ਤੁਸੀਂ ਫਿਕਰ ਨਾ ਕਰਿਓ ਮੇਰਾ।
ਅੱਛਾ, ਚਲੋ ਤਾਂ ਬਹੁਤ ਸੋਹਣਾ ਹੋ ਗਿਆ। ਤੇ ਹੁਣ ਇਹਦੇ ਵਾਸਤੇ, ਜੋਤ ਵਾਸਤੇ ਸਾਰਾ ਕੁਝ ਕਰਨਾ ਪੈਂਦਾ ਹੈ। ਚਲੋ ਉਹ ਤਾਂ ਸ਼ੁਕਰ ਆ ਸਤਨਾਮ ਸਰਦਾਰ ਹੈਗਾ, ਹੁਣ ਬਚਪਨ ਤੋਂ ਉਹਦੇ ਕੰਮ ਕਰਦੇ ਆਂਗੇ, ਭਰਾਵਾਂ ਵਾਂਗੂ ਰਹਿੰਦਾ ਗਾ। ਹੁਣ ਮੈਂ ਤਾਂ ਆਖਿਆ ਸੀ ਬਾਈ ਮੈਂ ਕੰਮ ਛੱਡ ਦਿੰਦੇ ਆ, ਉਹ ਮੈਨੂੰ ਕਹਿੰਦਾ ਬਾਈ ਕੰਮ ਨਹੀਂ ਛੱਡਣਾ, ਤੂੰ ਮੇਰੇ ਨਾਲ ਰਹਿ, ਜਿੰਨਾ ਤੇਥੋਂ ਹੁੰਦਾ ਉਹਨਾਂ ਕਰੀ ਚੱਲ ਕੰਮ ਕਾਜ, ਮੈਂ ਕਿਹੜਾ ਤੈਨੂੰ ਕਹਿੰਦਾ। ਨਾਲੇ ਵਿਚਾਰਾ ਚੰਗਾ ਗਾ, ਉਹ ਕਿਹੜਾ ਮੈਨੂੰ ਕਹਿੰਦਾ ਗਾ, ਮੈਥੋਂ ਜਿੰਨਾ ਕੁ ਹੁੰਦਾ ਹੈ, ਮੈਂ ਕਰੀ ਜਾਂਦਾ ਗਾ, ਮੱਝਾਂ ਮੁੱਝਾਂ ਦਾ ਕਰ ਦਿੰਦਾ ਗਾ, ਖੇਤ ਕੱਖ ਕੁੱਖ ਮਾੜਾ ਮੋਟਾ ਪੱਟ ਦਿੰਦਾ ਗਾ, ਹੋਰ ਕੀ ਹੁੰਦਾ ਗਾ।
ਨਾ ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਬਥੇਰੇ ਚੰਗੇ ਨੇ। ਪਹਿਲਾਂ ਜਦੋਂ ਤੁਹਾਡਾ ਐਕਸੀਡੈਂਟ ਹੋਇਆ ਉਦੋਂ ਬਥੇਰੀ ਮਦਦ ਕਰੀ, ਆ ਕੁੜੀ ਆਪਣੀ ਨਮੋਦਾ 'ਚ ਸੈੱਟ ਕਰਤੀ ਲੌਂਗੋਵਾਲ, ਹੋਰ ਕੀ ਚਾਹੀਦਾ ਹੁੰਦਾ। ਐਂ ਤਾਂ ਖੈਰ ਠੀਕ ਨੇ, ਮੈਂ ਤਾਂ ਤੁਹਾਡੀ ਸਿਹਤ ਕਰਕੇ ਕਹਿੰਦੀ ਆ ਵੀ ਕੰਮ ਛੱਡ ਦਿਓ ਹੁਣ ਤੁਸੀਂ।
ਤਾਰੋ ਕਿੱਥੇ ਛੱਡੇ ਜਾਂਦੇ ਆ ਕੰਮ, ਮੈਨੂੰ ਐ ਵੀ ਕੋਈ ਜੋਤ ਦਾ ਬਣ ਜਾਊਗਾ। ਨਾਲੇ ਉਹ ਸੱਚ ਕਿੱਥੇ ਗਿਆ ਗਾ ਜੋਤ, ਦਿਸਦਾ ਨਹੀਂਗਾ।
ਕੌਣ ਆ ਗਿਆ? ਸ਼ਾਇਦ ਜੋਤ ਨਾ ਆ ਗਿਆ ਹੋਵੇ, ਮੈਂ ਦੇਖਦੀ ਹਾਂ।
ਦੇਖ ਲੈ ਦੇਖ ਲੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਇਹ ਤਾਂ ਗੁਰਮੁਖ ਆਗਾ, ਆ ਜਾ ਗੁਰਮੁਖ ਲੰਘਿਆ।
ਕਿਵੇਂ ਗੁਰਮੁਖਾ?
ਵਧੀਆ ਵਧੀਆ, ਹੋਰ ਬਾਈ ਠੀਕ ਹੋ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਛੋਟੇ ਵੀਰ ਹੋਰ ਸੁਣਾ, ਕਿਵੇਂ ਚੱਕਰ ਮਾਰਿਆ?
ਵਧੀਆ। ਓਹੋ, ਮੈਂ ਤਾਂ ਬਾਈ ਤੁਹਾਡੇ ਕੋਲ ਇੱਕ ਕੰਮ ਆਇਆ ਸੀ।
ਅੱਛਾ,
ਮੈਂ ਤਾਂ ਆਪਣੇ ਜੋਤ ਬਾਰੇ ਗੱਲ ਕਰਨੀ ਆ।
ਕੀ ਗੱਲ ਕਰਨੀ ਸੀ ਬਾਈ?
ਜੋਤ ਬਾਰੇ?
ਹਾਂ ਬਾਈ, ਜੋਤ ਬਾਰੇ। ਜਿਹੜਾ ਆਪਣਾ ਜੋਤ ਨਹੀਂ ਹੈਗਾ, ਉਹ ਮਾੜੀ ਸੰਗਤ 'ਚ ਰਹਿਣ ਲੱਗ ਗਿਆ। ਮੈਂ ਜਦੋਂ ਅੱਜ ਸਵੇਰੇ ਸਰਪੰਚ ਨਹੀਂ ਆ ਰਿਹਾ ਸੀ ਨਾ, ਉਹ ਆਪਣੇ ਲਾਡੀ ਹੋਰੀ ਨੇਗੇ, ਉਹ ਸਿਰੇ ਦੇ ਨਸ਼ੇੜੀ, ਸ਼ਾਇਦ ਤੂੰ ਵੀ ਜਾਣਦਾ ਹੋਵੇਗਾ ਉਹਨਾਂ ਨੂੰ, ਉਹ ਜਿਨ੍ਹਾਂ ਨੇ ਪਿਛਲੀ ਵਾਰ ਚੋਰੀ 'ਚ ਫੜੇ ਗਏ ਸੀ ਉਹ, ਹਾਂ ਸਿਲੰਡਰ ਚੱਕਦੇ, ਹਾਂ ਉਹਨਾਂ ਨਾਲ ਬੈਠਾ ਸੀਗਾ।
ਅੱਛਾ ਬਾਈ, ਅੱਛਾ ਅੱਛਾ ਬਾਈ, ਭਲਾ ਹੋਵੇ। ਅੱਛਾ ਬਾਈ।
ਮੈਂ ਤਾਂ ਇਹੀ ਕਹਿੰਦਾ ਜੇ ਤੂੰ ਆਪਾਂ ਉਹਨੂੰ ਦੂਰ ਰੱਖੀਏ ਉਹਨਾਂ ਤੋਂ ਤਾਂ ਵਧੀਆ ਗੱਲ ਹੈਗੀ, ਕਿਉਂਕਿ ਆਪਾਂ ਨੂੰ ਪਤਾ ਆਪਣਾ ਪੁੱਤ ਕਿੰਨਾ ਸਿਆਣਾ ਗਾ।
ਹਾਏ ਹਾਏ ਗੁਰਮੁਖ, ਤੂੰ ਉਹਨੂੰ ਘੂਰਨਾ ਤੀ, ਤੈਨੂੰ ਕਿਹੜਾ ਬਗਾਨਾ ਤੀ ਉਹ?
ਓਹੋ ਭਾਬੀ, ਤੂੰ ਤਾਂ ਐਂ ਕਹਿੰਦੀ ਜਿਵੇਂ ਮੈਂ ਕੁਛ ਕਿਹਾ ਨਹੀਂ। ਬਥੇਰਾ ਸਮਝਾਇਆ ਉਹਨੂੰ, ਪਰ ਥੋੜ੍ਹਾ ਡਰ ਲੱਗਦਾ। ਜੀ ਤਾਂ ਕਰਦਾ ਸੀ ਦੋ ਲਾ ਦਾਂ, ਪਰ ਤੁਹਾਨੂੰ ਪਤਾ ਹੀ ਹੈਗਾ ਬਰਾਬਰ ਦਾ ਗਾ, ਹੱਥ ਚੱਕਦਾ ਸੋਹਣਾ ਹੀ ਲੱਗਦਾ ਸੀਗਾ।
ਤੂੰ ਮੈਨੂੰ ਸੱਚ ਦੱਸ ਗੁਰਮੁਖ, ਇਹਨੇ ਕੋਈ ਨਸ਼ਾ ਤਾਂ ਨਹੀਂ ਕਰਿਆ?
ਵੈਸੇ ਭਾਬੀ ਲੱਗਿਆ ਤਾਂ ਨਹੀਂ, ਪਰ ਮੈਨੂੰ ਸ਼ੱਕ ਲੱਗਦਾ, ਜਿਹੜੇ ਹਿਸਾਬ ਨਾਲ ਉਹਨਾਂ ਨਾਲ ਰ- ਰਲਦਾ ਨਾ, ਉਹ ਨਸ਼ਿਆਂ 'ਤੇ ਵੀ ਲੱਗ ਜੂਗਾ।
ਮੈਂ ਤੁਹਾਨੂੰ ਪਹਿਲਾਂ ਕਿਹਾ ਨਹੀਂ, ਅੱਜ ਜਿਹੜਾ ਸਵੇਰੇ ਮੁੰਡਾ ਆਇਆ ਤੀ ਮੇਰਾ ਤਾਂ ਉਹਦੀ ਮੱਥਾ ਠਣਕ ਗਿਆ ਤੀ। ਮਾਂ ਮੈਨੂੰ ਕੁਛ ਠੀਕ ਨਹੀਂ ਲੱਗਦਾ, ਉਹ ਤੋਂ ਤਾਂ ਮੇਰੇ ਨਾਲ ਅੱਖਾਂ ਮਿਲਾ ਕੇ ਗੱਲ ਹੀ ਨਹੀਂ ਤੀ ਹੁੰਦੀ।
ਕਿਤੇ ਭਾਬੀ ਉਹ ਤਾਂ ਨਹੀਂ ਤੀ ਜਿਹਦੇ ਲਾਲ ਜੀ ਟੀ-ਸ਼ਰਟ ਸੀ?
ਹਾਂ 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 ਹਾਂ।
ਉਹੀ ਤਾਂ ਹੈਗਾ ਭਾਬੀ ਲਾਡੀ, ਤਾਂਹੀਓ ਕਹਿੰਦਾ ਵੀ ਉਹ ਤੋਂ ਦੂਰ ਰੱਖਿਆ ਕਰੋ।
ਫਿਰ ਤੂੰ ਦੋ ਮਾਰਦਾ ਥਾਪੜੇ ਉਹਦੇ, ਤੇਰਾ ਕੁਛ ਲੱਗਦਾ ਨਹੀਂ ਉਹ।
ਓਹੋ, ਉਹ ਲੱਗਦਾ ਤਾਂ ਹੈਗਾ ਬਾਈ, ਤੈਨੂੰ ਦੱਸਿਆ ਤਾਂ ਹੈਗਾ ਬਰਾਬਰ ਦਾ, ਹੱਥ ਚੱਕਦੇ ਸੋਹਣੇ ਹੀ ਲੱਗਦੇ ਹੈਗੇ ਆਪਾਂ ਉਹਨਾਂ ਤੇ।
ਊਂ ਤਾਂ
ਬਰਾਬਰ ਦੇ ਨੂੰ ਕੀ ਸੀ ਦਿਉਰਾ, ਤੇਰਾ ਕੁਛ ਲੱਗਦਾ ਨਹੀਂ? ਦੋ ਮਾਰਦਾ ਕੰਨ ਦੀ ਜੜ 'ਚ ਤੂੰ ਬੋਲਦਾ ਜੇ ਮੈਨੂੰ ਦੱਸਦਾ ਫਿਰ ਤੂੰ।
ਮੈਂ ਦੇਖ ਬਾਈ, ਮੈਂ ਤਾਂ ਤੈਨੂੰ ਇਹੀ ਕਹਿਣਾ ਆ, ਜਿੰਨਾ ਦੂਰ ਰੱਖਾਂਗੇ ਵਧੀਆ ਗੱਲ ਆ, ਕਿਤੇ ਛੇਵੇਂ ਦਰਿਆ ਵਾਲਾ ਕੰਮ ਨਾ ਹੋ ਜੇ।
ਚਲੋ ਧਿਆਨ ਰੱਖਾਂਗੇ, ਮੁੰਡਾ ਤਾਂ ਵੈਸੇ ਬਹੁਤ ਸਿਆਣਾ ਗਾ, ਚਲੋ ਸਮਝਾਵਾਂ, ਕੋਈ ਗੱਲ ਨਹੀਂ ਬਾਈ ਹਨਾ। ਬਾਕੀ ਤੂੰ ਠੀਕ ਠਾਕ ਹੈ ਸਾਰਾ? ਹੋਰ ਐਂ ਕਰ,
ਹਾਂ ਮੈਂ ਵਧੀਆ, ਚੱਲ ਠੀਕ ਆ ਬਾਈ, ਮੈਂ ਚੱਲਦਾ।
ਬਹਿ ਜਾ, ਮੈਂ
ਚਾਹ ਬਣਾ ਲਈ ਤੂੰ।
ਉਹ ਓਹੋ ਭਾਬੀ, ਚਾਹ ਤਾਂ ਭਾਬੀ ਮੈਂ ਸਰਪੰਚਾਂ ਦੇ ਪੀਆ ਸੀ, ਮੈਂ ਅੱਗੇ ਕੰਮ ਜਾਣਾ ਥੋੜ੍ਹਾ ਜਿਹਾ।
ਚਾਹ ਬਣਾਉਣੀ ਆ, ਦੋ ਮਿੰਟ ਲੱਗਦੇ ਨੇ।
ਅੱਛਾ ਅੱਛਾ ਅੱਛਾ, ਚੱਲ ਗੁਰਮੁਖ ਧੰਨਵਾਦ ਬਾਈ ਤੇਰਾ, ਜਿਉਂਦਾ ਰਹਿ, ਜਿਉਂਦਾ ਰਹਿ।
ਹਾਂ ਚੱਲ ਠੀਕ ਆ ਬਾਈ, ਚੱਲ ਚੰਗਾ ਭਾਬੀ।
ਚੰਗਾ।
ਉਹ ਮੇਰੀ ਗੱਲ ਸੁਣ, ਆ ਬੈਠ ਇੱਥੇ। ਅੱਜ ਕੱਲ੍ਹ ਦੇ ਮੁੰਡਿਆਂ ਬਾਰੇ ਤੂੰ ਜਾਣਦੀ ਆ, ਥੋੜ੍ਹਾ ਜਿਹਾ ਧਿਆਨ ਰੱਖੀ ਕਿ ਤੂੰ ਨਾ ਗੱਲ ਪੈ ਜੀ। ਕੋਈ ਨਾ ਮੈਂ ਆਪੇ ਹੀ ਸਮਝਾ ਦੂੰਗਾ, ਠੀਕ ਹੈ ਨਾ? ਤੂੰ ਐਵੇਂ ਨਾ ਉਹਦੇ ਗੱਲ ਪੈ ਜੀ ਬੱਚੇ ਦੇ।
ਮੈਨੂੰ ਤਾਂ ਪਹਿਲੀ ਇਹਨਾਂ ਗੱਲਾਂ ਤੋਂ ਡਰ ਲੱਗਦਾ ਸੀ, ਉਹੀ ਗੱਲਾਂ ਨਿਕਲਦੀਆਂ ਨੇ। ਦੇਖ ਲਓ, ਜੋਤ ਨੂੰ ਸ਼ਰਮ ਆਉਣੀ ਚਾਹੀਦੀ ਆ। ਮੇਰੀ ਮਾਂ ਤਾਂ ਕਿਵੇਂ ਲੋਕਾਂ ਦਾ ਗੋਹਾ ਕੂੜਾ ਕਰਦੀ ਫਿਰਦੀ ਆ, ਮੈਂ ਕੀ ਲੱਛਣਾਂ ਤੇ ਆ ਗਿਆ।
ਉਹ
ਤੁਸੀਂ ਨਹੀਂ ਉਹਨੂੰ ਘੂਰਦੇ, ਤੁਸੀਂ ਚਮੜਾਇਆ ਹੋਇਆ ਉਹਨੂੰ।
ਉਹ ਗੁਰਮੁਖ ਨੂੰ ਭੁਲੇਖਾ ਲੱਗ ਗਿਆ ਹੋਣਾ, ਜੋ ਤਾਂ ਇਹੋ ਜਿਹਾ ਨਹੀਂ ਹੈਗਾ, ਹੋਰ ਕੀ ਹੈਗਾ, ਬਾਪੀ ਆਪ ਸਮਝਾ ਦੂੰਗਾ, ਤੂੰ ਨਾ ਐਵੇਂ ਲੜੀ ਉਹਨੂੰ, ਠੀਕ ਹੈ ਨਾ? ਚੱਲ ਫਿਰ ਐਂ ਕਰ, ਮੈਂ ਤਾਂ ਜਾਨਾ ਗਾ, ਤੂੰ ਕੰਮ ਕਾਜ ਕਰ ਲੈ, ਆਰਾਮ ਕਰ ਲੈ, ਸਵੇਰ ਦੀ ਗਈ ਹੋਈ ਸੀ ਕੰਮ ਕਰਨਾ।
ਤੁਸੀਂ ਤਾਂ ਕਹਿ ਤਾ ਆਰਾਮ ਕਰ ਲਾ, ਐਡੀ ਵੱਡੀ ਗੱਲ ਸੁਣ ਲਈ। ਰੱਬ ਕਰੇ ਇਹ ਗੱਲ ਸੱਚ ਹੋਵੇ, ਗੁਰਮੁਖ ਨੂੰ ਭੁਲੇਖਾ ਲੱਗਿਆ ਹੋਵੇ।
ਹੋਰ ਬਾਈ ਲਾਇਆ ਫਿਰ ਗੇੜਾ ਗੂੜਾ ਗਿਆ ਤੀ ਗੱਡੀ ਲੈ ਕੇ?
ਹਾਂ ਵੀਰੇ, ਘੁੰਮ ਘੁੰਮ ਆਏ ਗੱਡੀ ਲਾ ਕੇ ਰਾਜਸਥਾਨ।
ਅੱਛਾ ਅੱਛਾ, ਕਿਵੇਂ ਆ ਫਿਰ ਉਧਰ ਦਾ ਮਾਹੌਲ?
ਉੱਧਰ ਵੀ ਮਾਹੌਲ ਬਾਬੇ ਆਪਣੇ ਪੰਜਾਬ ਵਾਲਾ ਹਾਲ ਤਾਂ ਨਹੀਂ ਹੈ।
ਅੱਛਾ।
ਬਹੁਤ ਸਧਾਰਨ ਜਿਹੇ ਲੋਕ ਨੇ ਮਤਲਬ, ਪਰ ਆਪਣੇ ਜਿਵੇਂ ਚਿੱਟੇ ਚੁੱਟੇ ਦਾ ਜ਼ਿਆਦਾ ਇਹ ਚੱਲ ਰਿਹਾ ਪ੍ਰੋਗਰਾਮ, ਉੱਧਰ ਨਹੀਂ ਹੈ।
ਹੂੰ ਹੂੰ ਹੂੰ। ਅੱਛਾ।
ਹੂੰ।
ਆਪਣੇ ਵੀ ਬਹੁਤ ਜ਼ਿਆਦਾ ਉਹ ਹੋ ਗਿਆ ਹੁਣ ਛੋਟੇ ਛੋਟੀ ਪੀੜ੍ਹੀ ਦੇ, ਹਾਂ, ਬਹੁਤ ਬੱਚੇ ਖਰਾਬ ਹੋਈ ਜਾਂਦੇ ਨੇ ਹਨਾ।
ਛੋਟੀ ਪੀੜ੍ਹੀ ਦੇ। ਹੋਰ ਬਾਬੇ, ਬਹੁਤ ਮਨ ਦੁਖਦਾ ਜਦੋਂ ਦੇਖਦੇ।
ਬਹੁਤ ਉਹ ਹੋ ਗਿਆ ਵੀ ਅੱਗੇ ਜਾ ਕੇ ਕੀ ਬਣੂ, ਹਲੇ ਬੱਚੇ ਆਪਣੇ ਛੋਟੇ ਨੇ, ਇਹ ਹਿਸਾਬ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਆਪਣਾ ਪੰਜਾਬ ਜਮਾਂ ਗਾਲਿਆ ਜਾਊਗਾ, ਖਤਮ ਹੋ ਜਾਊਗਾ ਜਮਾਂ।
ਖਤਮ ਹੋ ਖਤਮ ਕਰ ਦੇਣਗੇ, ਖਤਮ ਕਰਨ ਜਿਵੇਂ ਖਤਮ ਜੇ ਕਰਨ ਲੱਗੇ ਹੁੰਦੇ ਨੇ, ਐਂ ਚਲਾ ਰੱਖਿਆ ਕੰਮ।
ਹਾਂ। ਕਿਉਂ ਜੇ ਥੋੜ੍ਹਾ ਥੋੜ੍ਹਾ ਪਿੰਡ ਦਾ ਮਾਹੌਲ ਹੋਵੇ, ਪਿੰਡ ਦੇ ਬੰਦੇ ਹੋਣ।
ਹੋਰ ਬਾਈ ਸੁਖਚੈਨ, ਕੀ ਹਾਲ ਨੇ?
ਵਧੀਆ ਬਈ ਵਧੀਆ, ਹੋ ਠੀਕ ਹੈ?
ਹਾਂ ਬਾਈ ਵਧੀਆ ਵਧੀਆ। ਕੀ ਗੱਲਾਂ ਚੱਲ ਰਹੀਆਂ ਨੇ ਫਿਰ?
ਹੋਰ ਉਹਦਾ ਯਾਰ ਨਸ਼ੇ ਬਾਰੇ ਗੱਲ ਕਰ ਰਹੇ ਤੇ ਬਾਈ ਨੂੰ ਪੁੱਛ ਰਿਹਾ ਸੀ, ਇਹ ਗੇੜਾ ਲੈ ਕੇ ਗਿਆ ਸੀ ਮੈਂ, ਬਾਹਰ ਦਾ ਮਾਹੌਲ ਕਿਵੇਂ ਆ?
ਅੱਛਾ।
ਹਾਂ।
ਇਹ ਬਾਈ ਕਹਿੰਦਾ ਇੱਧਰ ਮਤਲਬ ਡੈਥ ਹੋ ਗਈ ਮੁੰਡਿਆਂ ਦੀ ਦੋ।
ਦੋ ਮੁੰਡਿਆਂ ਦੀ ਮੈਂ ਪਿਛਲੇ ਪਿੰਡ ਡੈਥ ਹੋ ਗਈ ਚਿੱਟੇ ਨਾਲ।
ਉਹ ਬਾਈ ਤੁਹਾਨੂੰ ਪਤਾ ਤਾਂ ਹੈਗਾ, ਇਹ ਰੋਜ਼ ਹੀ ਦੇਖ ਅਖਬਾਰਾਂ 'ਚ ਲਾ ਲਾ, ਟੀਵੀਆਂ 'ਚ ਲਾ ਲਾ, ਹੈਂ, ਕਿਤੇ ਚਾਰ ਮੁੱਕਦੇ ਨੇ, ਕਿਤੇ ਦੋ ਮੁੱਕਦੇ ਨੇ,
ਹੂੰ। ਹੂੰ।
ਦੋ ਮੁੱਕਦੇ,
ਹੂੰ।
ਇਹ ਤਾਂ ਦਿਨੋਂ ਦਿਨ ਵਧੀ ਜਾਂਦਾ ਹੈਗਾ।
ਵਧੀ ਜਾਂਦਾ ਵੀਰੇ।
ਹਾਂ, ਕੋਈ ਠੱਲ ਪਾਉਣ ਵਾਲਾ ਤਾਂ ਹੈਗਾ ਨਹੀਂ ਇਹਦੇ ਵਿੱਚ।
ਪਰ ਪਰ ਬਾਈ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਵੀ ਇਹ ਨਸ਼ਾ ਵਿ- ਵਿਕਿਆ ਕੌਣ ਰਿਹਾ ਹੈਗਾ।
ਹੂੰ। ਬਈ ਇਹ ਸਰਕਾਰਾਂ ਦੇ ਹੀ ਕੰਮ ਨੇ, ਹੋਰ ਕੌਣ ਬਚਾ ਸਕਦਾ ਨਸ਼ਾ?
ਤੂੰ ਬਾਈ ਇਹ ਗੱਲ ਕਿਵੇਂ ਕਹਿ ਸਕਦਾ ਗਾ?
ਬਈ ਹੋਰ ਤਾਂ ਕੋਈ ਆਉਂਦਾ ਨਹੀਂ, ਜੇ ਸਰਕਾਰਾਂ ਅੱਗੇ ਪ੍ਰਮੋਟ ਕਰਦੀਆਂ ਨੇ, ਫੜਦੀਆਂ ਨਹੀਂ ਚਿੱਟੇ ਵਾਲਿਆਂ ਨੂੰ, ਤਾਂ ਇਹ ਕੰਮ ਹੋ ਰਿਹਾ। ਜੇ ਸਰਕਾਰਾਂ ਉੱਤਾ ਚੁੱਕਣ ਤਾਂ ਹੋਣ।
ਆ ਪਤਾ ਹੀ ਨਹੀਂ ਬਾਬੇ, ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਚਿੱਟਾ ਹੁੰਦਾ ਕੀ ਆ। ਹੁਣ ਤਾਂ ਹੁਣ ਦੇਖੋ ਦੇਖ ਜਦੋਂ ਮਰ ਜਾਂਦਾ
ਤੂੰ ਐਂ ਦੱਸ ਸੁਖਚੈਨ ਮੈਨੂੰ,
ਹੂੰ।
ਚਿੱਟੇ ਨਾਲ ਮਰ ਗਿਆ।
ਚੱਲ ਚਾਹੇ ਤੂੰ ਕੁਛ ਵੀ ਲਾ ਲਾ, ਤੂੰ ਚੱਲ ਤੇਰੀ ਦੀ ਗੱਲ ਲਾ ਲਾ, ਜੇ ਕੱਲ੍ਹ ਨੂੰ ਕੋਈ ਤੇਰੇ ਘਰੇ ਨਸ਼ਾ ਡੇਗ ਜੇ ਤੂੰ ਬੋਲੇਗਾ?
ਹੂੰ ਹੂੰ। ਹੂੰ। ਹਾਂ। ਨਾ, ਮੈਂ ਤਾਂ ਕੀ ਲੈਣਾ।
ਹੈਂ? ਫਿਰ ਉਹੀ ਗੱਲ ਆ ਨਾ, ਜੇ ਮੇਰੇ ਘਰੇ ਡੇਗ ਜੇ ਮੈਂ ਨਹੀਂ ਬੋਲ ਸਕਦਾ।
ਹਾਂ।
ਤੂੰ ਐਂ ਦੱਸ, ਤੈਨੂੰ ਆਪਣੇ ਪਿੰਡ 'ਚ ਪਤਾ ਵੀ ਨਸ਼ਾ ਕਿੱਥੇ ਵਿਕਦਾ?
ਪਤਾ ਸਾਰਾ।
ਪਰ ਤੂੰ ਉੱਥੇ ਕਦੇ ਗਿਆ?
ਨਹੀਂ।
ਹੈਂ? ਮੈਂ ਨਾ ਮੈਂ ਕਦੇ ਗਿਆ। ਹੈਂ? ਪਤਾ ਪਰ ਆਪਾਂ ਨੂੰ ਸਾਰਾ ਗਾ।
ਸਾਰਿਆਂ ਨੂੰ ਪਤਾ ਹੁੰਦਾ।
ਹੈਂ? ਜੇ ਰੋਕਣਾ ਹੋਵੇ ਆਪਾਂ ਵੀ ਰੋਕ ਸਕਦੇ ਹਾਂਗੇ, ਪਰ ਗੱਲ ਕੀ ਆ, ਆਪਾਂ ਨੂੰ ਡਰ ਲੱਗਦਾ ਗਾ।
ਰੋਕ ਸਕਦੇ ਹਾਂ।
ਡਰ ਲੱਗਦਾ।
ਡਰ ਲੱਗਦਾ।
ਹੂੰ।
ਉਹ ਵੱਡੇ ਬੰਦੇ ਆ ਬਾਬੇ, ਉਹ ਤਾਂ ਉੱਚੇ ਮੰਤਰੀਆਂ
ਹਾਂ।
ਫਿਰ ਗੱਲ ਤਾਂ ਬਾਈ
ਸ਼ਾਂਤਰੀ, ਆਪਾਂ ਤਾਂ
ਹੂੰ ਹੂੰ।
ਉਹੀ ਆ ਨਾ ਵੀ ਆਪਾਂ ਡਰ ਮੰਨਦੇ ਆਂਗੇ।
ਉੱਤੇ ਤੱਕ ਪ੍ਰੋਗਰਾਮ। ਹਾਂ, ਡਰ ਹੈ ਵੀ ਆਪਣੇ ਉਹਨਾਂ ਤੱਕ ਪਹੁੰਚ ਉਹ ਨਹੀਂ ਹੈ।
ਹੈਂ?
ਬਾਕੀ ਹੋਰ ਹੁੰਦਾ ਪਿੰਡ 'ਚ ਜੇ ਆਪਾਂ ਬੋਲਦੇ ਹਾਂ ਤਾਂ ਬਹਿਸ ਵਾਲਾ ਕੰਮ ਹੋ ਜਾ
ਬਹਿਸ ਵਾਲਾ ਕੰਮ ਹੁੰਦਾ
ਗੱਲ ਤਾਂ ਉਹੀ ਆ,
ਹੋ ਜਾਂਦਾ
ਬਸ ਡਰ ਇੱਥੇ
ਫਿਰ ਆਹੀ ਤਾਂ
ਬਹਿਸ। ਹਾਂ
ਆਹ ਡਰ ਮਾਰ
ਬਾਈ ਗੱਲ ਆ ਹੁਣ।
ਹਾਂ, ਆਲਾ ਕਹਿ ਦਿੰਦਾ ਯਾਰ ਆਹ ਵੇਚਦੇ ਹਾਂ ਅਸੀਂ, ਆਪਦੇ ਸਿਰ 'ਤੇ ਵੇਚਦੇ ਹਾਂ, ਤੁਸੀਂ ਨੇ ਕੀ ਲੈਣਾ, ਤੁਹਾਡੇ ਅਸੀਂ ਖਾਣ ਜਾਂਦੇ ਹਾਂ ਜਾਂ ਉਹ ਕਰਨ ਜਾਂਦੇ
ਸਿਰ ਤੇ ਵੇਚਦੇ ਆ, ਤੁਸੀਂ ਕੀ ਲੈਣਾ। ਬਿਲਕੁਲ।
ਬਾਈ ਗੱਲ ਤਾਂ ਫਿਰ ਆਹੀ ਆ, ਤੂੰ ਐਂ ਲਾ ਲਾ, ਆਪਾਂ ਕਿਸੇ ਦੇ ਤੂੰ ਪੁੱਤ ਨੂੰ ਕਹਿ ਦਿੰਦੇ ਆ ਇਹਨਾਂ ਦਾ ਮੁੰਡਾ ਨਸ਼ਾ ਕਰਦਾ, ਇਹਨਾਂ ਦੀ ਧੀ ਇੱਦਾਂ ਦੀ ਆ, ਪਰ ਆਪਾਂ ਸੋਚਣ ਵੇਲੇ ਇਹ ਨਹੀਂ ਸੋਚਦੇ ਨਾ ਵੀ ਆਪਣੇ ਧੀ ਪੁੱਤ ਕਿਹੋ ਜਿਹੇ ਨੇਗੇ।
ਹਾਂ। ਹੂੰ। ਹੂੰ। ਹਾਂ। ਹੂੰ।
ਗਏ ਜੇ।
ਹੂੰ।
ਆਪਾਂ ਕਦੇ ਸੋਚਿਆ ਹੈਗਾ?
ਹੂੰ।
ਠੀਕ ਆ ਨਾ?
ਬਿਲਕੁਲ,
ਜਿਵੇਂ ਆਪਾਂ ਕਿਸੇ ਬਾਰੇ ਗੱਲ ਕਰਦੇ ਨਾ, ਇਹੀ ਗੱਲਾਂ ਪਿੰਡ 'ਚ ਆਪਣੇ ਧੀਆਂ ਪੁੱਤਾਂ ਬਾਰੇ ਹੁੰਦੀਆਂ ਨੇ।
ਹੂੰ। ਹੂੰ।
ਇਹ ਤਾਂ ਹੈ ਬਿਲਕੁਲ।
ਠੀਕ ਹੈ ਨਾ?
ਆਪਾਂ ਬਾਕੀ ਗੌਰ ਵੀ ਨਹੀਂ ਕਰਦੇ ਵੀਰੇ ਬੱਚਿਆਂ
ਤਾਂ ਹੀ ਉਹ ਕਹਿੰਦਾ,
ਹੂੰ।
ਦਾ। ਹੁਣ ਆਪਾਂ ਕਿੰਨਾ ਕੁ, ਆਪਾਂ ਤਾਂ ਕੰਮਾਂ ਕਾਰਾਂ 'ਚ ਹੀ ਨਹੀਂ ਵਿਹਲ ਮਿਲਦੀ, ਬੱਚਿਆਂ 'ਚ ਕਿੱਥੇ ਗੌਰ।
ਟਾਈਮ ਹੀ ਨਹੀਂ ਲੱਗਦਾ।
ਉਹ ਤਾਂ ਬਾਅਦ 'ਚ ਪਤਾ ਲੱਗਦਾ ਵੀ ਆਪਣਾ ਬੱਚਾ ਇਹ 'ਚ ਲੱਗਿਆ ਪਿਆ ਆਏ ਆ, ਬਾਅਦ 'ਚ ਹੀ ਪਤਾ ਲੱਗਦਾ ਬਾਬੇ।
ਹਾਂ, ਹੁਣ ਜਵਾਕ ਜਾਂਦੇ ਨੇ, ਜਵਾਕ ਪੜ੍ਹਨ ਜਾਂਦੇ ਨੇ, ਕੋਈ ਕਾਲਜ ਜਾਂਦਾ, ਆਪਾਂ ਕਿਹੜਾ ਉਹਨਾਂ ਦੇ ਪਿੱਛੇ ਪਿੱਛੇ ਫਿਰਨਾ।
ਕਾਲਜ ਜਾਂਦਾ ਪਿੱਛੇ ਪਿੱਛੇ ਕਿੱਥੇ।
ਸਾਰਾ ਦਿਨ ਆਪਾਂ ਮਿਹਨਤ ਕਰਦੇ ਹਾਂ, ਖੇਤਾਂ 'ਚ ਕਰਦੇ ਹਾਂ, ਘਰੇ ਲਾ ਲਓ ਆਪਣੇ ਘਰ ਵਾਲੀਆਂ ਮਿਹਨਤ ਕਰਦੀਆਂ ਨੇ, ਉਹ ਕਰਦੀਆਂ ਨੇ।
ਬਿਲਕੁਲ ਬਿਲਕੁਲ।
ਆਪਾਂ ਨੂੰ ਬੱਚਿਆਂ ਦੀ ਗੌਰ ਹੀ ਨਹੀਂ, ਬੱਚਾ ਕਿ ਮਾੜੀ ਸੰਗਤ 'ਚ ਬਹਿੰਦਾ, ਚੰਗੀ ਸੰਗਤ 'ਚ ਬਹਿੰਦਾ, ਕੀ ਪਤਾ ਆਪਾਂ ਨੂੰ।
ਇੰਨੀ ਗੌਰ ਹੀ ਨਹੀਂ ਰਹਿੰਦੀ। ਬਿਲਕੁਲ,
ਮੈਂ ਤਾਂ ਇਹੀ ਗੱਲ ਕਹਿਣਾ, ਦੇਖ ਸੁਖਚੈਨ,
ਸਹੀ ਗੱਲ ਹੈ, ਕੋਈ ਪਤਾ ਨਹੀਂ।
ਹੂੰ।
ਜੇ ਆਪਣੇ ਘਰੇ ਕੋਈ ਨਸ਼ਾ ਕਰਦਾ ਜਾਂ ਆਪਾਂ ਨੂੰ ਸਮਝਦਾਰੀ ਵਾਲਾ ਬੰਦਾ ਲੱਗਦਾ ਵੀ ਇਹ ਹਾਂ ਨਸ਼ੇ ਕਰ ਰਿਹਾ, ਆਪਾਂ ਨੂੰ ਉਹਨੂੰ ਸਮਝਾਉਣਾ ਚਾਹੀਦਾ ਵੀ ਨਾ ਪੁੱਤ ਇਹ ਕੰਮ
ਹੂੰ।
ਬਿਲਕੁਲ
ਨਹੀਂ ਕਰਨਾ, ਗਲਤ
ਹੂੰ।
ਬਿਲਕੁਲ।
ਹੈਗਾ। ਠੀਕ ਆ ਨਾ?
ਹੂੰ।
ਜੇ ਇਹ ਜ਼ਿੰਦਗੀ ਕੱਟੇਗਾ ਨਾ, ਨਰਕਾਂ ਹੀ ਜ਼ਿੰਦਗੀ ਹੈ ਇਹ ਤਾਂ।
ਨਰਕਾਂ ਦੀ।
ਹਾਂ।
ਠੀਕ ਆ ਨਾ?
ਬਿਲਕੁਲ ਬਿਲਕੁਲ।
ਆਪਣੀ ਛੋਟੀ ਕੋਸ਼ਿਸ਼ ਬਹੁਤ ਵੱਡੀ ਹੋ ਸਕਦੀ ਹੈ ਜੇ ਆਪਾਂ ਕਿਸੇ ਨੂੰ ਥੋੜ੍ਹੀ ਕਹਾਂਗੇ, ਬੱਚੇ ਨੂੰ ਪਿਆਰ ਤੌਰ 'ਤੇ ਉਹ ਕਰਾਂਗੇ।
ਹਾਂ,
ਹਾਂ, ਸਮਝਾਉਣ ਨਾਲ ਫਰਕ ਪੈ ਜਾਂਦਾ, ਪੈ ਜਾਂਦਾ, ਪੈ ਜਾਂਦਾ।
ਹਾਂ, ਫਰਜ਼ ਬਣਦਾ। ਠੀਕ ਹੈ।
ਤੂੰ ਐਂ ਲਾ ਲਾ ਬਾਈ, ਤੂੰ ਮਿੰਟੂ ਗੁਰੂ ਸਰੀਰ ਨੂੰ ਤਾਂ ਜਾਣਦੀ ਹੈ ਚੰਗੀ ਤਰ੍ਹਾਂ, ਉਹ ਬੰਦਾ ਸਿਰੇ ਦਾ ਨਸ਼ੇੜੀ ਸੀਗਾ।
ਹਾਂ, ਚੰਗੀ ਤਰ੍ਹਾਂ ਜਾਣਦਾ ਉਹਨੂੰ ਬਾਈ। ਹੂੰ।
ਐਂ ਲਾ ਲਾ ਇੱਕ ਸਿਵਿਆਂ ਚੋਂ ਮੁੜ ਕੇ, ਜਿਵੇਂ ਕਹਿੰਦੇ ਸਿਵਿਆਂ 'ਚ ਲਾਸ਼ ਨਹੀਂ ਉੱਠ ਖੜਦੀ, ਉਹਦਾ ਉਹ ਕੰਮ ਇਹੋ ਜਿਹਾ ਸਰੀਰ ਹੋ ਗਿਆ ਸੀ।
ਹਾਂ ਹਾਂ। ਹੂੰ।
ਨਾ ਸੁਣਿਆ ਤਾਂ ਹੈ ਬਾਬੇ,
ਪਰ ਅੱਜ ਉਹ ਬੰਦੇ ਨੂੰ,
ਹਾਂ
ਨਾ ਸੁਣਿਆ ਮੁੰਡੇ ਦਾ।
ਅੱਜ ਬੰਦੇ ਨੂੰ ਦੇਖ ਲਾ, ਹੈਂ, ਜੇ ਉਹਨੇ ਨਸ਼ਾ ਛੱਡਿਆ ਕਿੰਨਾ ਨਾਮ ਕਮਾਇਆ।
ਹਾਂ। ਹਾਂ,
ਬਹੁਤ
ਬਹੁਤ ਨਾਮ ਕਮਾ ਗਿਆ ਬੰਦਾ।
ਹੂੰ।
ਜ਼ਿੰਦਗੀ ਬਣ ਗਈ ਮੁੰਡੇ ਦੀ,
ਹੂੰ।
ਹਾਂ, ਉਹੀ ਗੱਲ,
ਉਹਨੇ ਉਹ ਇਨਸਾਨ ਨੇ ਇੱਕ ਸੇਧ ਵੀ ਦਿੱਤੀ ਆ ਨੌਜਵਾਨੀ ਨੂੰ ਵੀ ਜੇ
ਮੁੜਿਆ ਮੁੜਿਆ, ਸੇਧ ਦਿੱਤੀ। ਹਾਂ, ਬਿਲਕੁਲ,
ਉਹੀ ਗੱਲ ਤਾਂ ਮੈਂ ਕਹਿਣਾ।
ਤੁਸੀਂ ਛੱਡਣਾ ਚਾਹੋ ਤਾਂ ਛੱਡ ਸਕਦੇ ਹੋ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗੀ।
ਛੱਡ ਸਕਦੇ।
ਵੀ ਆਪਣਾ ਮਨ ਕਠੋਰ ਕਰਨਾ ਪਊਗਾ ਤੁਹਾਨੂੰ, ਇਹ ਸੰਗਤ ਚੋਂ ਬਾਹਰ ਆਉਣਾ ਪਊਗਾ।
ਕਠੋਰ ਕਰਨਾ। ਬਿਲਕੁਲ।
ਗੱਲ ਤਾਂ ਬਾਈ ਉਹੀ ਆ ਫਿਰ ਨਾ, ਜੇ ਉਹ ਛੱਡ ਸਕਦਾ ਸਾਰੇ ਛੱਡ ਸਕਦੇ ਨੇ।
ਹੂੰ। ਹਾਂ।
ਸਾਰੇ ਛੱਡ ਸਕਦੇ।
ਗੱਲ ਤਾਂ ਇਹ ਆ ਵੀ ਆਪਾਂ ਗੱਲ ਜਿਹੜਾ ਦੋਸ਼ ਦੇ ਦਿੰਦੇ ਹਾਂ ਸਰਕਾਰਾਂ ਨੂੰ ਵੀ ਸਰਕਾਰ
ਹੂੰ।
ਹੂੰ ਹੂੰ।
ਉਹ ਕਹਿ ਰਹੀਆਂ ਨੇ, ਪਰ ਦੋਸ਼ ਸਭ ਤੋਂ ਵੱਡਾ ਹੈਗਾ ਆਪਣੇ ਲੋਕਾਂ ਦਾ,
ਆਪਣੇ ਆਪਣੇ
ਆਪਣੇ ਲੋਕਾਂ ਦਾ।
ਜਿਹੜਾ ਆਪਾਂ ਇਕੱਠੇ ਹੋ ਕੇ ਪਿੰਡ ਦੇ ਵਿੱਚ ਉਹ ਨਹੀਂ ਕਰਦੇ ਹੈਗੇ, ਕਿਸੇ ਨੂੰ ਰੋਕਦੇ ਨਹੀਂ ਹੈਗੇ।
ਹਾਂ, ਰੋਕਦੇ ਨਹੀਂ,
ਜੇ ਕੋਈ ਵੇਚਦਾ ਤਾਂ ਬਈ ਉਹਨਾਂ ਨੂੰ ਰੋਕਣਾ ਪਊਗਾ,
ਰੋਕਣਾ।
ਬਿਲਕੁਲ ਬਿਲਕੁਲ।
ਤਾਂ ਆਪਣੇ ਪੁੱਤ ਧੀ
ਹੂੰ।
ਹੂੰ ਹੂੰ।
ਪੁੱਤ ਉਹ ਹੋਣਗੇ।
ਬਚਣਗੇ ਬਚਣਗੇ, ਸਹੀ ਗੱਲ ਹੈ।
ਬਸ ਇੱਕ ਦੂਜੇ ਦੀ ਸ਼ਰਮ ਮਰੀ ਜਾਂਦੀ ਹੈ ਯਾਰ, ਅਗਲਾ ਕਹੂਗਾ ਮੈਨੂੰ, ਅਗਲਾ ਕੀ ਕਹੂਗਾ, ਉਹ ਆਪਾਂ ਲੜਾਈ ਮੁੱਲ ਪ- ਲਵਾਂਗੇ ਕਰਾਂਗੇ।
ਜਾਗਰੂਕ। ਹਾਂ।
ਇਹਦਾ ਜੇ ਕੱਲਾ ਕੱਲਾ ਕਰਕੇ ਬੰਦਾ ਆਪਣਾ ਕੋਈ ਵੀ, ਹਾਂ, ਏਕਾ ਕਰੂਗਾ ਬੰਦਾ ਤਾਂ ਇਹ ਜਾ ਕੇ ਚੀਜ਼ ਰੁਕੂਗੀ, ਨਹੀਂ ਰੁਕਦੀ ਨਹੀਂ ਹੈਗੀ।
ਆ ਬੈਂਸ ਬਸੌੜੇ ਵਾਲਾ ਕੰਮ ਹੋ ਗਿਆ। ਡਰ ਤਾਂ ਇਹ ਹੈ ਬਸ ਵੀ ਬੈਂਸ ਪੈਂਦੀ ਹੈ, ਕਹਿ ਨਹੀਂ ਸਕਦੇ। ਹਾਂ। ਹੂੰ। ਹਾਂ, ਰੁਕੂ ਇੱਕੇ ਨਾਲ, ਪਿੰਡ ਏਕਾ ਕਰ ਲੇ, ਰੁਕ ਸਕਦਾ।
ਹਾਂ, ਕੱਲ੍ਹ ਨੂੰ ਉਹ ਕੱਲ੍ਹ ਨੂੰ ਉਹ ਲਾ ਲਓ ਕਿਸੇ ਦਾ ਧੀ ਪੁੱਤ ਮਰ ਰਿਹਾ, ਕੱਲ੍ਹ ਨੂੰ ਆਪਣੇ ਬੱਚਿਆਂ ਨੇ ਵੀ ਡਰ ਹੋਣਾ, ਆਪਣੀ ਬੱਚਿਆਂ ਨੇ ਵੀ
ਬਿਲਕੁਲ ਬਿਲਕੁਲ।
ਹੈਲੋ, ਹਾਂ
ਗਲਤ ਸੰਗਤ 'ਚ ਰਲਣਾ।
ਆਪਣੇ ਵੀ ਬੱਚੇ ਤੇ ਵੀ ਅਸਰ
ਸਰਪੰਚ ਸਾਹਿਬ,
ਹੂੰ।
ਪੈ
ਹਾਂ ਚੱਲ ਮੈਂ ਆ ਕੇ ਜਾਂਦਾ ਤੁਹਾਡੇ ਕੋਲ। ਚੱਲ ਠੀਕ ਆ ਸੁਖਚੈਨ, ਮਿਲਦੇ ਆ। ਮੈਨੂੰ ਸਰਪੰਚ ਦਾ ਫੋਨ ਆ, ਕੰਮ ਸੀ ਥੋੜ੍ਹਾ ਉਹਦੇ ਤੱਕ।
ਕੋਈ ਨਾ ਕੋਈ ਨਾ ਬਈ। ਠੀਕ ਹੈ ਠੀਕ ਹੈ ਵੀਰੇ,
ਚੱਲ ਠੀਕ ਆ ਬਾਈ।
ਚੰਗਾ ਚੰਗਾ।
ਓਕੇ ਬਾਈ। ਗੱਲ ਤਾਂ ਬਈ ਇਹ ਮੁੰਡੇ ਨੇ ਵੀ ਸਹੀ ਕਹੀ ਆ। ਹਾਂ, ਕਿਉਂਕਿ ਇਹ ਚੀਜ਼ਾਂ ਹੁਣ ਤੁਸੀਂ ਤੁਰਦੇ ਹੋ, ਅਸੀਂ ਪਿੰਡ 'ਚ ਰਹਿੰਦੇ ਹਾਂ, ਚਲੋ ਵੀ ਹਰੇਕ ਦਾ ਸਰਪੰਚ ਲ ਹੋਇਆ, ਪਿੰਡ ਦਾ ਮੈਂਬਰ ਹੋਏ, ਹੋਰ ਹੋਏ, ਵੀ ਇਹ ਸਾਰਾ ਕੁਛ ਆਪਾਂ ਨੂੰ ਰਲ ਕੇ ਹੀ, ਅ, ਚੁੱਕਣਾ ਪਊ ਕਦਮ।
ਜਦੋਂ ਬਿਲਕੁਲ ਮੋਹਰੀ ਬੰਦਿਆਂ ਨੂੰ ਪਹਿਲਾਂ ਉੱਠਣਾ ਪਵੇ, ਪਿੰਡ ਤਾਂ ਆਪੇ ਪਿੱਛੇ ਨਾਲ ਤੁਰ ਪੈਂਦਾ ਹੁੰਦਾ।
ਹਾਂ, ਮੋਹਰੀ ਬੰਦਿਆਂ ਨੂੰ, ਹਾਂ, ਆਪੇ ਹੀ ਤੁਰ ਪਾਉਂਦਾ ਨਾਲ।
ਇੱਕ ਵਾਰੀ ਮੋਹਰੀ ਬੰਦਾ ਤੁਰ ਪਏ ਨਾ, ਮਤਲਬ ਜੁਰਤ ਵਾਲਾ ਬੰਦਾ, ਹਾਂ, ਫਿਰ ਪਿੰਡ ਜਦੋਂ ਪਿੰਡ ਤੁਰ ਪਿਆ ਉਹਦੀ ਕੀ ਤਾਕਤ ਆ ਜਿਹੜਾ ਵੇਚ ਰਿਹਾ ਵੀ ਉਹ ਕਰ ਜੂਗਾ।
ਹਾਂ ਹਾਂ, ਜੁਰਤ ਵਾਲਾ, ਹਾਂ, ਵੇਚ ਰਿਹਾ, ਉਹਦਾ ਆਪਣੇ ਆਪ ਹੀ ਉਹ ਹੋਊਗਾ।
ਹੂੰ ਹੂੰ ਰੁਕ ਸਕਦਾ।
ਹਾਂ।
ਮੈਂ ਥੋੜ੍ਹਾ ਕਰਨਾ ਪੈਣਾ।